Sukhpalsinghkhaira ਮੇਰੇ ਨਾਲ ਨੇ। ਖੈਰਾ ਸਾਹਿਬ, ਬੇਅਦਬੀ ਦੀਆਂ ਘਟਨਾਵਾਂ ਨੂੰ ਰੋਕਣ ਲਈ ਸਰਕਾਰ ਕਹਿੰਦੀ ਕਿ ਅਸੀਂ ਇਹ 2 ਦਿਨ ਦਾ ਵਿਸ਼ੇਸ਼ ਸੈਸ਼ਨ ਬੁਲਾਇਆ ਤਾਂ ਜੋ ਇੱਕ ਜਿਹੜੀ ਕਾਨੂੰਨੀ ਸਜ਼ਾ ਏ ਉਹ ਤੈਅ ਕੀਤੀ ਜਾ ਸਕੇ।
2 ਦਿਨ ਦੇ ਨਹੀਂਗਾ, ਇੱਕ ਦਿਨ ਦਾ ਹੀ ਹੈ। ਅੱਜ ਤਾਂ ਇਹਨਾਂ ਨੇ 5 ਮਿੰਟ 'ਚ ਸ਼ਰਧਾਂਜਲੀਆਂ ਜਿਹੜੀਆਂ ਸੀਗੀਆਂ ਉਹ ਦੇ ਕੇ ਤੇ ਸੈਸ਼ਨ ਉਠਾਤਾ। ਔਰ ਇਹ ਉਹ ਲੋਕ ਨੇ, ਜਦੋਂ ਆਪੋਜੀਸ਼ਨ ਸੀ ਨਾ, ਇਹ ਕੋਠਿਆਂ ਤੇ ਚੜ੍ਹ ਕੇ ਰੌਲਾ ਪਾਉਂਦੇ ਸੀ, ਦੇਖੋ ਜੀ 1 ਕਰੋੜ ਰੁਪਇਆ ਸੈਸ਼ਨ ਦਾ ਲੱਗਦਾ ਇੱਕ ਦਿਨ ਤੇ, ਤੇ ਸਰਕਾਰ ਸਿਰਫ ਸ਼ਰਧਾਂਜਲੀ ਦੇ ਕੇ ਉਠਾ ਦਿੰਦੀ ਜੀ, ਅੱਧੇ ਘੰਟੇ ਦੀ ਬ੍ਰੇਕ ਦੇ ਕੇ, 15 ਮਿੰਟ ਦੀ ਬ੍ਰੇਕ ਦੇ ਉੱਤੇ ਬਿਜ਼ਨਸ ਕਰਨਾ ਚਾਹੀਦਾ। ਅੱਜ ਨਹੀਂ ਕੀਤਾ। ਰਹਿ ਗਿਆ ਇੱਕ ਦਿਨ। ਇਹ ਜਿਹੜਾ ਇੱਕ ਦਿਨ ਹੈ, ਇਹ ਬੇਸਿਕਲੀ ਮਜੀਠੀਏ ਦੇ ਅਰੈਸਟ ਨੂੰ ਲੈ ਕੇ ਵਾਹ ਵਾਹ ਖੱਟਣਾ ਤੇ ਭੰਡੀ ਕਰਨੀ ਆਪੋਜੀਸ਼ਨ ਦੇ। ਏਜੰਡਾ ਇਹਨਾਂ ਦਾ ਇਹ ਆ। ਜਿਹੜਾ ਬੇਅਦਬੀਆਂ ਦਾ ਲਾਅ ਆ ਨਾ, ਤੁਸੀਂ ਆਈਪੀਸੀ ਜਿਹੜਾ ਹੁਣ ਬੀਐਨਐਸ ਆ ਲਾਅ, ਉਹਨੂੰ ਤੁਸੀਂ ਅਮੈਂਡ ਨਹੀਂ ਕਰ ਸਕਦੇ। ਕੈਪਟਨ ਅਮਰਿੰਦਰ ਸਿੰਘ ਨੇ 2017 ਚ ਇਸ ਲਾਅ ਨੂੰ ਅਮੈਂਡ ਕਰਕੇ ਆਈਪੀਸੀ ਨੂੰ ਇੱਕ ਬਿੱਲ ਪੇਸ਼ ਕਰਕੇ ਤੇ ਵਿਧਾਨ ਸਭਾ 'ਚ ਕਿਹਾ ਸੀਗਾ ਕਿ ਜਿਹੜੇ ਲੋਕ ਬੇਅਦਬੀਆਂ ਕਰਦੇ ਨੇ ਕਿਸੇ ਵੀ ਗ੍ਰੰਥ ਦੀ, ਉਹਨਾਂ ਨੂੰ ਉਮਰ ਕੈਦ ਹੋਣੀ ਚਾਹੀਦੀ ਹੈ। ਉਹ ਅੱਜ ਤੱਕ ਜਿਹੜਾ ਹੈ ਬਿੱਲ, ਉਹ ਕਿਤੇ ਦਿੱਲੀ ਦੇ ਕਿਸੇ ਕੋਨੇ ਵਿੱਚ ਮਿੱਟੀ ਉਹਦੇ ਤੇ ਝੱਕ ਰਿਹਾ ਵਾ। ਇਹ ਹੁਣ ਸਿਰਫ ਲੋਕਾਂ ਨੂੰ ਦਿਖਾਉਣ ਲਈ ਕਿ 3.5 ਸਾਲ ਤੱਕ ਬੇਅਦਬੀ ਤੇ ਕੀਤਾ ਕੁਛ ਨਹੀਂ। ਸਾਰੇ ਅਫਸਰਾਂ ਨੇ ਜ਼ਮਾਨਤਾਂ ਕਰਾ ਲੀਆਂ, ਸਾਰੇ ਅਫਸਰਾਂ ਦੀਆਂ ਟਰਾਇਲਾਂ ਸਟੇ ਹੋ ਗਈਆਂ, ਟੋਟਲ ਫੇਲ ਹੋ ਗਏ। ਇਹਨਾਂ ਨੇ ਕਿਹਾ ਹੁਣ ਲੋਕਾਂ ਨੂੰ ਕੁਛ ਤਾਂ ਦਿਖਾਈਏ ਤੇ ਇੱਕ ਸੈਸ਼ਨ ਦੇ ਵਿੱਚ ਬਿੱਲ ਪੇਸ਼ ਕਰ ਦੇਣਗੇ। ਹੋ ਸਕਦਾ ਇਹ ਬਿੱਲ ਦੇ ਵਿੱਚ ਇਹ ਪੇਸ਼ ਕਰਨ ਕਿ ਉਮਰ ਕੈਦ ਜਾਂ ਈਵਨ ਕੈਪੀਟਲ ਪਨਿਸ਼ਮੈਂਟ। ਪਹਿਲੀ ਗੱਲ ਤਾਂ ਸਿੱਖਾਂ ਦੇ ਜਿਹੜਾ ਵੇ ਆਫ ਲਾਈਫ ਹੈ, ਟ੍ਰੈਡੀਸ਼ਨ, ਉਹਦੇ 'ਚ ਅਸੀਂ ਕੈਪੀਟਲ ਪਨਿਸ਼ਮੈਂਟ ਦੇ ਖਿਲਾਫ ਆ, ਮਨੁੱਖੀ ਅਧਿਕਾਰਾਂ ਦਾ ਘਾਣ ਆ, ਅਸੀਂ ਇਹਦੇ ਨਾਲ ਬਿਲਕੁਲ ਸਹਿਮਤ ਨਹੀਂ। ਅੱਛਾ, ਜੇ ਕਰ ਵੀ ਦੇਣਗੇ ਕੁਛ, ਉਹ ਪਿਆ ਰਹੂਗਾ। ਜਿਵੇਂ 2018 ਦਾ ਕਿੰਨੇ ਸਾਲ ਹੋ ਗਏ, 7 ਸਾਲ ਤੋਂ ਅਮਰਿੰਦਰ ਸਿੰਘ ਦਾ ਕਿਸੇ ਕੋਨੇ 'ਚ ਪਿਆ ਬਿੱਲ, ਇਹਨਾਂ ਦਾ ਵੀ ਪਿਆ ਰਹੂ। ਇਹ ਸਿਰਫ ਲੋਕ ਦਿਖਾਵੇ ਦੀ ਟੈਕਟਿਕ। ਹੁਣ ਆ ਜਾਓ ਤੁਸੀਂ ਲੈਂਡ ਪੂਲਿੰਗ, 25,000 ਕਿੱਲਾ। ਅੱਜ ਅਖਬਾਰ 'ਚ ਆਇਆ ਵਾ ਕਿ 8000 ਕਿਸਾਨਾਂ ਚੋਂ ਸਿਰਫ 15 ਨੇ ਕਿਹਾ ਵਾ ਕਿ ਅਸੀਂ ਆਪਣੀ ਜ਼ਮੀਨ ਦੇਣ ਲਈ ਤਿਆਰ ਹਾਂ। 99.9999 ਨੇ ਰਿਜੈਕਟ ਕਰਤਾ। ਪਰ ਇਹ ਧੱਕੇ ਨਾਲ ਲੈਣਗੇ, ਕਿਉਂਕਿ ਉਹਦੇ ਪਿੱਛੇ ਇਹਨਾਂ ਦੀ ਮਨਸ਼ਾ ਹੈ ਕਿਵੇਂ ਪੈਸੇ ਕਮਾਉਣੇ ਆ, ਜਿਵੇਂ ਮੋਹਾਲੀ ਦੇ ਸੈਕਟਰ ਕੱਟ ਕੇ ਇਕੱਠੀ ਕਰਕੇ ਜ਼ਮੀਨ ਤੇ ਕਿਵੇਂ ਲੈਂਡ ਮਾਫੀਆ ਨੂੰ ਦੇਣੀ ਤੇ ਆਪਣਾ ਕਮਿਸ਼ਨ ਲੈਣਾ। ਸਾਰੀ ਖੇਡ ਕਮਿਸ਼ਨ ਦੀ। ਅੱਗੇ ਆ ਜਾਓ ਅਬੋਹਰ ਕਾਂਡ।
ਜੀ ਬਿਲਕੁਲ।
ਜਿਹੜਾ ਅਬੋਹਰ ਕਾਂਡ ਹੋਇਆ ਵਾ, ਉਹ ਬਹੁਤ ਲਾਅ ਐਂਡ ਆਰਡਰ ਦੀ ਗਿਰਾਵਟ ਵਾਲੀ ਸਿਚੁਏਸ਼ਨ ਆ ਕਿ ਇੱਕ ਬਿਜ਼ਨਸਮੈਨ ਨੂੰ ਗੈਂਗਸਟਰਸ ਸ਼ਰੇਆਮ ਦੱਸ ਕੇ, ਕਹਿ ਕੇ ਮਾਰਦੇ ਨੇ। ਹੁਣ ਸਰਕਾਰ ਤੇ ਜਦੋਂ ਪਬਲਿਕ ਪ੍ਰੈਸ਼ਰ ਪਿਆ, ਇਹਨਾਂ ਨੇ ਕਿਹਾ ਕੁਛ ਤਾਂ ਕਰਨਾ ਹੀ ਆ। ਇਹਨਾਂ ਨੇ ਚੱਕ ਕੇ ਦੋ ਨੌਜਵਾਨਾਂ ਨੂੰ ਐਨਕਾਊਂਟਰ 'ਚ ਮਾਰਤਾ। ਪਹਿਲੀ ਪਾਰਟੀ ਦੇਖੀ ਆ ਜਿਹੜੀ ਪੋਸਟਰ ਜਾਰੀ ਕਰਕੇ ਕਹਿੰਦੀ ਆ ਕਿ ਬਹੁਤ ਵਧੀਆ ਕੰਮ ਕੀਤਾ। ਆਮ ਆਦਮੀ ਪਾਰਟੀ ਦਾ ਪ੍ਰਧਾਨ ਨੇ ਆਪਣੇ Facebook ਤੇ ਲਾਇਆ ਵਾ, ਬੜੀ ਬਹਾਦਰੀ। ਬਹਾਦਰੀ ਕਾਹਦੀ ਆ ਜੀ? ਨਿਹੱਤੇ ਨੌਜਵਾਨਾਂ ਨੂੰ ਤੁਸੀਂ ਲੈ ਜਾਓ ਪੁਲਿਸ ਕਸਟਡੀ 'ਚ ਤੇ ਉਹਨਾਂ ਨੂੰ ਕਹੋ ਅੱਗੇ ਮੂਹਰੇ ਲਾ ਕੇ ਭੱਜੋ ਤੇ ਮਾਰ ਦਿੰਦੇ ਪਿੱਛੋਂ। ਇਹ ਸਿਰਫ ਫੇਸ ਸੇਵਿੰਗ ਟੈਕਟਿਕ ਹੈ। ਇਹ ਜਿਹੜੀ ਝੂਠੇ ਐਨਕਾਊਂਟਰਾਂ ਦੀ ਪ੍ਰਣਾਲੀ ਹੈ, ਇਹ ਤਾਂ ਬਹੁਤ ਹੀ ਜ਼ਿਆਦਾ ਗੰਦੀ ਹੈ ਨਾ ਜੀ। This is highly condemnable. ਔਰ ਮੈਨੂੰ ਲੱਗਦਾ ਕਿ ਜਿਹੜੀ ਨੈਕਸਟ ਗਵਰਨਮੈਂਟ ਬਣੇਗੀ, ਇਹ ਹਰ ਝੂਠੇ ਮੁਕਾਬਲੇ ਦਾ ਫੇਅਰ ਜਾਂਚ ਹੋਣੀ ਚਾਹੀਦੀ ਹੈ, ਜਿੰਨੇ ਵੀ ਕੀਤੇ, ਚਾਹੇ ਪਟਿਆਲੇ ਦਾ ਜਸਪ੍ਰੀਤ ਦਾ ਕੀਤਾ। ਸੋ ਇਸ ਕਰਕੇ ਸਾਰੇ ਪਾਸੇ ਫੇਲ ਤੇ ਫਰਾਡ ਸਰਕਾਰ ਹੈ।
ਔਰ ਜਿਹੜੇ ਇਹਨਾਂ ਦੇ ਦਿੱਲੀ ਦੇ ਆਗੂ ਨੇ, ਉਹ ਦਿੱਲੀਓਂ ਲੋਕਾਂ ਨੇ ਕੱਢ ਤੇ ਰਿਜੈਕਟ ਕਰਤੇ, ਉਹ ਸਾਡੇ ਸਿਰ ਤੇ ਆਣ ਕੇ ਬਿਠਾਏ ਹੋਏ ਨੇ। ਹੈਲੀਕਾਪਟਰ ਝੂਟ ਰਿਹਾ ਕੇਜਰੀਵਾਲ। What purpose does he have? What right does he have? ਔਰ ਕੱਲ ਭਗਵੰਤ ਮਾਨ ਸ਼ਰਾਬੀ ਹੋਲ ਹਾਲਤ 'ਚ, ਪੱਗ ਦਾ ਲੜ ਕਿਤੇ ਜਾ ਰਿਹਾ, ਆਪ ਕਿਤੇ ਜਾ ਰਿਹਾ, ਬੋਲ ਕੀ ਰਿਹਾ ਵਾ, ਤੇ SYL ਦੀ ਮੀਟਿੰਗ ਵਿੱਚ ਹਿੱਸਾ ਲਿਆ। ਅਖੇ ਜੀ ਚਨਾਬ ਤੋਂ ਪਾਣੀ ਅਸੀਂ ਲੈ ਲਾਂਗੇ। How can you do that? International treaty ਹੈ, ਤੁਸੀਂ ਪਾਕਿਸਤਾਨ ਤੋਂ ਕਨਾਲ ਬਣਾ ਲਓਗੇ? ਐਡੀ ਰਬਿਸ਼ ਆਰਗੂਮੈਂਟ ਪੇਸ਼ ਕਰਦਾ, ਆਪਣਾ ਮਜ਼ਾਕ ਉਡਾਉਂਦਾ ਸਾਰੇ ਕੇਂਦਰ 'ਚ। ਅੱਛਾ, ਮੰਨ ਲਿਓ ਚਨਾਬ ਤੋਂ ਤੁਹਾਨੂੰ ਕਹਿੰਦੇ ਚੰਗਾ ਜੀ ਨਹਿਰ ਬਣਾ ਲਓ, ਅੱਜ ਬਣ ਜੂਗੀ? ਸੋ ਤੁਸੀਂ ਆਪਣਾ ਇੱਕ ਸਟੈਂਡ ਲਓ ਕਿ ਜ਼ਮੀਨਾਂ ਲੋਕਾਂ ਦੀਆਂ ਵਾਪਸ ਹੋ ਚੁੱਕੀਆਂ। Sorry, we cannot in any manner allow this canal to be constructed. ਗੱਲ ਤਾਂ ਇੰਨੀ ਹੈ ਸਿਰਫ।
ਖਹਿਰਾ ਸਾਹਿਬ, ਇੱਕ ਪੁਸਤਕ ਹੈ ਜਿਹੜੀ ਉਹ ਮੁੱਖ ਮੰਤਰੀ ਹੋਰਾਂ ਨੇ, ਕੇਜਰੀਵਾਲ ਹੋਰਾਂ ਨੇ ਤੇ ਪੂਰੀ ਕੈਬਨਿਟ ਨੇ ਰਲ ਕੇ ਬੀਤੀ ਕੱਲ ਜਿਹੜੀ ਹੈਗੀ ਆ ਉਹ ਰਿਲੀਜ਼ ਕੀਤੀ ਹੈ ਕੇਜਰੀਵਾਲ ਮਾਡਲ ਤੇ।
ਓਏ ਹੁਣ ਯਾਰ ਗੱਲ ਸੁਣੋ, ਉਹ ਸਾਰਾ ਮੈਂ ਤੁਹਾਨੂੰ ਹੁਣ ਕੀ ਕਵਾਂ, ਇਹ ਹੁਣ ਪੁਸਤਕ ਨੂੰ Punjab ਦੇ ਸਾਰੇ ਸਕੂਲਾਂ 'ਚ, ਸਾਰੇ ਸਰਕਾਰੀ ਅਦਾਰਿਆਂ 'ਚ ਵੇਚਣਗੇ, ਉਹਨੂੰ ਲਵਾਉਣਗੇ ਘੱਟੋ ਘੱਟ ਆਪਣੀ ਵਾਹ ਵਾਹ ਖੱਟਣ ਲਈ, ਸ਼ਾਇਦ ਪੈਸੇ ਵੀ ਕਮਾ ਲੈਣ।
ਉਹ ਕਹਿੰਦੇ ਕਿ
ਅੱਛਾ, ਇਹਨਾਂ ਨੂੰ ਪੁੱਛੋ ਜਿਹੜੀ ਤੁਹਾਡੀ ਪਹਿਲਾਂ ਪੁਸਤਕ ਸੀ ਸਵਰਾਜ ਕਿੱਥੇ ਆ? ਹਮ ਤਾਂ ਬੱਲਬ ਵੀ ਚੇਂਜ ਕरेंगे ਨਾ, ਉਹ पूछ ਕੇ ਕरेंगे ਕਿੱਥੇ ਆ ਸਵਰਾਜ। ਕਦੀ ਕਿਸੇ ਨੇ ਪੜ੍ਹੀ ਹੈ? ਕੇਜਰੀਵਾਲ ਨੇ ਆਪ ਪੜ੍ਹੀ ਹੈ? ਉਹਦੇ ਸਭ ਤੋਂ ਵੱਡਾ ਨੁਕਤਾ ਸੀ ਲੋਕਪਾਲ। Punjab ਦਾ ਲੋਕਪਾਲ ਤਾਂ ਟੁੱਥਲੈਸ ਆ, ਹੈ ਹੀ ਕੁਝ ਪੱਲੇ ਨਹੀਂਗਾ, ਕੋਈ ਸ਼ਿਕਾਇਤ ਹੀ ਨਹੀਂ ਕਰਨ ਜਾਂਦਾ। ਤੇ ਪਹਿਲਾਂ ਸਭ ਤੋਂ ਵੱਡਾ ਸਟਾਰ ਪੁਆਇੰਟ ਸੀ ਲੋਕਪਾਲ, ਉਹਦੇ ਤੇ ਅੰਦੋਲਨ ਹੋਇਆ ਸੀ ਰਾਨੇ ਦਾ। ਜਦ ਲੋਕਪਾਲ ਹੀ ਨਹੀਂ ਬਣਾਇਆ ਤੇ ਬਾਕੀ ਪੁਸਤਕਾਂ ਤੋਂ ਕੀ ਕਰਾਉਣਾ? ਸਾਰਾ ਫਰਾਡ ਹੈ।
ਬਹੁਤ ਬਹੁਤ ਧੰਨਵਾਦ। ਸੋ ਸੁਖਪਾਲ ਸਿੰਘ ਖਹਿਰਾ ਹੋਰਾਂ ਦੇ ਨਾਲ ਗੱਲਬਾਤ ਕੀਤੀ, ਵੱਖ-ਵੱਖ ਮੁੱਦਿਆਂ ਤੇ Punjab ਸਰਕਾਰ ਨੂੰ ਘੇਰਿਆ। ਉਹਨਾਂ ਨੇ ਕਿਹਾ ਕਿ 2 ਦਿਨ ਦਾ ਸੈਸ਼ਨ ਨਹੀਂ ਹੈਗਾ ਬਲਕਿ ਸਿਰਫ ਇੱਕ ਦਿਨ ਦਾ ਸੈਸ਼ਨ ਹੈ, ਕਿਉਂਕਿ ਅੱਜ ਦਾ ਸੈਸ਼ਨ ਹੈ ਜਿਹੜਾ ਉਹ ਕੱਲ੍ਹ ਤੱਕ ਦੇ ਲਈ ਮੁਲਤਵੀ ਕਰ ਦਿੱਤਾ ਗਿਆ ਸ਼ਰਧਾਂਜਲੀਆਂ ਦੇਣ ਤੋਂ ਬਾਅਦ। ਹੋਰ ਵੀ ਬਹੁਤ ਸਾਰੇ ਵਿਧਾਇਕ ਇੱਥੇ ਪਹੁੰਚ ਰਹੇ ਨੇ, ਗੱਲਬਾਤ ਕਰਾਂਗੇ, ਤੁਸੀਂ ਜੁੜੇ ਰਹੋ Ajit WebTV ਦੇ ਨਾਲ। ਧੰਨਵਾਦ। Punjab ਸਰਕਾਰ ਦੇ ਵੱਲੋਂ 2 ਦਿਨ ਦਾ ਵਿਸ਼ੇਸ਼ ਸੈਸ਼ਨ ਹੈ ਜਿਹੜਾ ਉਹ Punjab ਵਿਧਾਨ ਸਭਾ ਦਾ ਬੁਲਾਇਆ ਗਿਆ। ਸੁਖਪਾਲ ਸਿੰਘ ਖਹਿਰਾ ਮੇਰੇ ਨਾਲ ਨੇ। ਖਹਿਰਾ ਸਾਹਿਬ, ਬੇਅਦਬੀ ਦੀਆਂ ਘਟਨਾਵਾਂ ਨੂੰ ਰੋਕਣ ਲਈ ਸਰਕਾਰ ਕਹਿੰਦੀ ਕਿ ਅਸੀਂ ਇਹ 2 ਦਿਨ ਦਾ ਵਿਸ਼ੇਸ਼ ਸੈਸ਼ਨ ਬੁਲਾਇਆ ਤਾਂ ਜੋ ਇੱਕ ਜਿਹੜੀ ਕਾਨੂੰਨੀ ਸਜ਼ਾ ਏ ਉਹ ਤੈਅ ਕੀਤੀ ਜਾ ਸਕੇ।
2 ਦਿਨ ਦੇ ਨਹੀਂਗਾ, ਇੱਕ ਦਿਨ ਦਾ ਹੀ ਹੈ ਅੱਜ ਤਾਂ ਇਹਨਾਂ ਨੇ 5 ਮਿੰਟ 'ਚ ਸ਼ਰਧਾਂਜਲੀਆਂ ਜਿਹੜੀਆਂ ਸੀਗੀਆਂ ਉਹ ਦੇ ਕੇ ਤੇ ਸੈਸ਼ਨ ਉਠਾਤਾ।
ਜੀ।
ਔਰ ਇਹ ਉਹ ਲੋਕ ਨੇ ਜਦੋਂ ਆਪੋਜੀਸ਼ਨ ਸੀ ਨਾ, ਇਹ ਕੋਠਿਆਂ ਤੇ ਚੜ੍ਹ ਕੇ ਰੌਲਾ ਪਾਉਂਦੇ ਸੀ, ਦੇਖੋ ਜੀ 1 ਕਰੋੜ ਰੁਪਇਆ ਸੈਸ਼ਨ ਦਾ ਲੱਗਦਾ ਇੱਕ ਦਿਨ ਤੇ, ਤੇ ਸਰਕਾਰ ਸਿਰਫ ਸ਼ਰਧਾਂਜਲੀ ਦੇ ਕੇ ਉਠਾ ਦਿੰਦੀ ਜੀ, ਅੱਧੇ ਘੰਟੇ ਦੀ ਬ੍ਰੇਕ ਦੇ ਕੇ, 15 ਮਿੰਟ ਦੀ ਬ੍ਰੇਕ ਦੇ ਉੱਤੇ ਬਿਜ਼ਨਸ ਕਰਨਾ ਚਾਹੀਦਾ। ਅੱਜ ਨਹੀਂ ਕੀਤਾ, ਰਹਿ ਗਿਆ ਇੱਕ ਦਿਨ। ਇਹ ਜਿਹੜਾ ਇੱਕ ਦਿਨ ਹੈ, ਇਹ ਬੇਸਿਕਲੀ ਮਜੀਠੀਏ ਦੇ ਅਰੈਸਟ ਨੂੰ ਲੈ ਕੇ ਵਾਹ ਵਾਹ ਖੱਟਣਾ ਤੇ ਭੰਡੀ ਕਰਨੀ ਆਪੋਜੀਸ਼ਨ ਤੇ, ਏਜੰਡਾ ਇਹਨਾਂ ਦਾ ਇਹ ਆ। ਜਿਹੜਾ ਬੇਅਦਬੀਆਂ ਦਾ ਲਾਅ ਆ ਨਾ, ਤੁਸੀਂ IPC ਜਿਹੜਾ ਹੁਣ BNS ਆ ਲਾਅ, ਉਹਨੂੰ ਤੁਸੀਂ ਅਮੈਂਡ ਨਹੀਂ ਕਰ ਸਕਦੇ। ਕੈਪਟਨ ਅਮਰਿੰਦਰ ਸਿੰਘ ਨੇ 2017 ਚ ਇਸ ਲਾਅ ਨੂੰ ਅਮੈਂਡ ਕਰਕੇ IPC ਨੂੰ ਇੱਕ ਬਿੱਲ ਪੇਸ਼ ਕਰਕੇ ਤੇ ਵਿਧਾਨ ਸਭਾ 'ਚ ਕਿਹਾ ਸੀਗਾ ਕਿ ਜਿਹੜੇ ਲੋਕ ਬੇਅਦਬੀਆਂ ਕਰਦੇ ਨੇ ਕਿਸੇ ਵੀ ਗ੍ਰੰਥ ਦੀ, ਉਹਨਾਂ ਨੂੰ ਉਮਰ ਕੈਦ ਹੋਣੀ ਚਾਹੀਦੀ ਹੈ। ਉਹ ਅੱਜ ਤੱਕ ਜਿਹੜਾ ਹੈ ਬਿੱਲ, ਉਹ ਕਿਤੇ ਦਿੱਲੀ ਦੇ ਕਿਸੇ ਕੋਨੇ ਵਿੱਚ ਮਿੱਟੀ ਉਹਦੇ ਤੇ ਝੱਕ ਰਿਹਾ ਵਾ। ਇਹ ਹੁਣ ਸਿਰਫ ਲੋਕਾਂ ਨੂੰ ਦਿਖਾਉਣ ਲਈ ਕਿ 3.5 ਸਾਲ ਤੱਕ ਬੇਅਦਬੀ ਤੇ ਕੀਤਾ ਕੁਛ ਨਹੀਂ। ਸਾਰੇ ਅਫਸਰਾਂ ਨੇ ਜ਼ਮਾਨਤਾਂ ਕਰਾ ਲੀਆਂ, ਸਾਰੇ ਅਫਸਰਾਂ ਦੀਆਂ ਟਰਾਇਲਾਂ ਸਟੇ ਹੋ ਗਈਆਂ, ਟੋਟਲ ਫੇਲ ਹੋ ਗਏ। ਇਹਨਾਂ ਨੇ ਕਿਹਾ ਹੁਣ ਲੋਕਾਂ ਨੂੰ ਕੁਛ ਤਾਂ ਦਿਖਾਈਏ ਤੇ ਇੱਕ ਸੈਸ਼ਨ ਦੇ ਵਿੱਚ ਬਿੱਲ ਪੇਸ਼ ਕਰ ਦੇਣਗੇ। ਹੋ ਸਕਦਾ ਇਹ ਬਿੱਲ ਦੇ ਵਿੱਚ ਇਹ ਪੇਸ਼ ਕਰਨ ਕਿ ਉਮਰ ਕੈਦ ਜਾਂ ਈਵਨ ਕੈਪੀਟਲ ਪਨਿਸ਼ਮੈਂਟ। ਪਹਿਲੀ ਗੱਲ ਤਾਂ ਸਿੱਖਾਂ ਦੇ ਜਿਹੜਾ ਵੇ ਆਫ ਲਾਈਫ ਹੈ, ਟ੍ਰੈਡੀਸ਼ਨ, ਉਹਦੇ 'ਚ ਅਸੀਂ ਕੈਪੀਟਲ ਪਨਿਸ਼ਮੈਂਟ ਦੇ ਖਿਲਾਫ ਆ, ਮਨੁੱਖੀ ਅਧਿਕਾਰਾਂ ਦਾ ਘਾਣ ਆ, ਅਸੀਂ ਇਹਦੇ ਨਾਲ ਬਿਲਕੁਲ ਸਹਿਮਤ ਨਹੀਂ। ਅੱਛਾ, ਜੇ ਕਰ ਵੀ ਦੇਣਗੇ ਕੁਛ, ਉਹ ਪਿਆ ਰਹੂਗਾ, ਜਿਵੇਂ 2018 ਦਾ ਕਿੰਨੇ ਸਾਲ ਹੋ ਗਏ, 7 ਸਾਲ ਤੋਂ ਅਮਰਿੰਦਰ ਸਿੰਘ ਦਾ ਕਿਸੇ ਕੋਨੇ 'ਚ ਪਿਆ ਬਿੱਲ, ਇਹਨਾਂ ਦਾ ਵੀ ਪਿਆ ਰਹੂ। ਇਹ ਸਿਰਫ ਲੋਕ ਦਿਖਾਵੇ ਦੀ ਟੈਕਟਿਕ। ਹੁਣ ਆ ਜਾਓ ਤੁਸੀਂ ਲੈਂਡ ਪੂਲਿੰਗ, 25,000 ਕਿੱਲਾ। ਅੱਜ ਅਖਬਾਰ 'ਚ ਆਇਆ ਵਾ ਕਿ 8000 ਕਿਸਾਨਾਂ ਚੋਂ ਸਿਰਫ 15 ਨੇ ਕਿਹਾ ਵਾ ਕਿ ਅਸੀਂ ਆਪਣੀ ਜ਼ਮੀਨ ਦੇਣ ਲਈ ਤਿਆਰ ਹਾਂ। 99.9999 ਨੇ ਰਿਜੈਕਟ ਕਰਤਾ। ਪਰ ਇਹ ਧੱਕੇ ਨਾਲ ਲੈਣਗੇ ਕਿਉਂਕਿ ਉਹਦੇ ਪਿੱਛੇ ਇਹਨਾਂ ਦੀ ਮਨਸ਼ਾ ਹੈ ਕਿਵੇਂ ਪੈਸੇ ਕਮਾਉਣੇ ਆ, ਜਿਵੇਂ ਮੋਹਾਲੀ ਦੇ ਸੈਕਟਰ ਕੱਟ ਕੇ ਇਕੱਠੀ ਕਰਕੇ ਜ਼ਮੀਨ ਤੇ ਕਿਵੇਂ ਲੈਂਡ ਮਾਫੀਆ ਨੂੰ ਦੇਣੀ ਤੇ ਆਪਣਾ ਕਮਿਸ਼ਨ ਲੈਣਾ, ਸਾਰੀ ਖੇਡ ਕਮਿਸ਼ਨ ਦੀ। ਅੱਗੇ ਆ ਜਾਓ ਅਬੋਹਰ ਕਾਂਡ।
ਜੀ ਬਿਲਕੁਲ।
ਜਿਹੜਾ ਅਬੋਹਰ ਕਾਂਡ ਹੋਇਆ ਵਾ, ਉਹ ਬਹੁਤ ਲਾਅ ਐਂਡ ਆਰਡਰ ਦੀ ਗਿਰਾਵਟ ਵਾਲੀ ਸਿਚੁਏਸ਼ਨ ਆ ਕਿ ਇੱਕ ਬਿਜ਼ਨਸਮੈਨ ਨੂੰ ਗੈਂਗਸਟਰਸ ਸ਼ਰੇਆਮ ਦੱਸ ਕੇ ਕਹਿ ਕੇ ਮਾਰਦੇ ਨੇ। ਹੁਣ ਸਰਕਾਰ ਦੇ ਜਦੋਂ ਪਬਲਿਕ ਪ੍ਰੈਸ਼ਰ ਪਿਆ, ਇਹਨਾਂ ਨੇ ਕਿਹਾ ਕੁਛ ਤਾਂ ਕਰਨਾ ਹੀ ਆ, ਇਹਨਾਂ ਨੇ ਚੱਕ ਕੇ ਦੋ ਨੌਜਵਾਨਾਂ ਨੂੰ ਐਨਕਾਊਂਟਰ 'ਚ ਮਾਰਤਾ। ਪਹਿਲੀ ਪਾਰਟੀ ਦੇਖੀ ਆ ਜਿਹੜੀ ਪੋਸਟਰ ਜਾਰੀ ਕਰਕੇ ਕਹਿੰਦੀ ਆ ਕਿ ਬਹੁਤ ਵਧੀਆ ਕੰਮ ਕੀਤਾ। ਆਮ ਆਦਮੀ ਪਾਰਟੀ ਦਾ ਪ੍ਰਧਾਨ ਨੇ ਆਪਣੇ Facebook ਤੇ ਲਾਇਆ ਵਾ, ਬੜੀ ਬਹਾਦਰੀ। ਬਹਾਦਰੀ ਕਾਹਦੀ ਆ ਜੀ? ਨਿਹੱਤੇ ਨੌਜਵਾਨਾਂ ਨੂੰ ਤੁਸੀਂ ਲੈ ਜਾਓ ਪੁਲਿਸ ਕਸਟਡੀ 'ਚ ਤੇ ਉਹਨਾਂ ਨੂੰ ਕਹੋ ਅੱਗੇ ਮੋਹਰੇ ਲਾ ਕੇ ਭੱਜੋ ਤੇ ਮਾਰ ਦਿੰਦੇ ਪਿੱਛੋਂ। ਇਹ ਸਿਰਫ ਫੇਸ ਸੇਵਿੰਗ ਟੈਕਟਿਕ ਆ। ਇਹ ਜਿਹੜੀ ਝੂਠੇ ਐਨਕਾਊਂਟਰਾਂ ਦੀ ਪ੍ਰਣਾਲੀ ਹੈ, ਇਹ ਤਾਂ ਬਹੁਤ ਹੀ ਜ਼ਿਆਦਾ ਗੰਦੀ ਹੈ ਨਾ ਜੀ। This is highly condemnable ਔਰ ਮੈਨੂੰ ਲੱਗਦਾ ਕਿ ਜਿਹੜੀ ਨੈਕਸਟ ਗਵਰਨਮੈਂਟ ਬਣੇਗੀ, ਇਹ ਹਰ ਝੂਠੇ ਮੁਕਾਬਲੇ ਦਾ ਫੇਅਰ ਜਾਂਚ ਹੋਣੀ ਚਾਹੀਦੀ ਹੈ, ਜਿੰਨੇ ਵੀ ਕੀਤੇ, ਚਾਹੇ ਪਟਿਆਲੇ ਦਾ ਜਸਪ੍ਰੀਤ ਦਾ ਕੀਤਾ। ਸੋ ਇਸ ਕਰਕੇ ਸਾਰੇ ਪਾਸੇ ਫੇਲ ਤੇ ਫਰਾਡ ਸਰਕਾਰ ਹੈ ਔਰ ਜਿਹੜੇ ਇਹਨਾਂ ਦੇ ਦਿੱਲੀ ਦੇ ਆਗੂ ਨੇ, ਉਹ ਦਿੱਲੀਓਂ ਲੋਕਾਂ ਨੇ ਕੱਢ ਤੇ ਰਿਜੈਕਟ ਕਰਤੇ, ਉਹ ਸਾਡੇ ਸਿਰ ਤੇ ਆਣ ਕੇ ਬਿਠਾਏ ਹੋਏ ਨੇ। ਹੈਲੀਕਾਪਟਰ ਝੂਟ ਰਿਹਾ ਕੇਜਰੀਵਾਲ। What purpose does he have? What right does he have? ਔਰ ਕੱਲ ਭਗਵੰਤ ਮਾਨ ਸ਼ਰਾਬੀ ਹੋਈ ਹਾਲਤ 'ਚ, ਪੱਗ ਦਾ ਲੜ ਕਿਤੇ ਜਾ ਰਿਹਾ, ਆਪ ਕਿਤੇ ਜਾ ਰਿਹਾ, ਬੋਲ ਕੀ ਰਿਹਾ ਵਾ, ਤੇ SYL ਦੀ ਮੀਟਿੰਗ ਵਿੱਚ ਹਿੱਸਾ ਲਿਆ। ਅਖੇ ਜੀ ਚਨਾਬ ਤੋਂ ਪਾਣੀ ਅਸੀਂ ਲੈ ਲਾਂਗੇ। How can you do that? International treaty ਹੈ, ਤੁਸੀਂ ਪਾਕਿਸਤਾਨ ਤੋਂ ਕਨਾਲ ਬਣਾ ਲਓਗੇ? ਐਡੀ ਰਬਿਸ਼ ਆਰਗੂਮੈਂਟ ਪੇਸ਼ ਕਰਦਾ, ਆਪਣਾ ਮਜ਼ਾਕ ਉਡਾਉਂਦਾ ਸਾਰੇ ਕੇਂਦਰ 'ਚ। ਅੱਛਾ, ਮੰਨ ਲਿਓ ਚਨਾਬ ਤੋਂ ਤੁਹਾਨੂੰ ਕਹਿੰਦੇ ਚੰਗਾ ਜੀ ਨਹਿਰ ਬਣਾ ਲਓ, ਅੱਜ ਬਣ ਜੂਗੀ? ਸੋ ਤੁਸੀਂ ਆਪਣਾ ਇੱਕ ਸਟੈਂਡ ਲਓ ਕਿ ਜ਼ਮੀਨਾਂ ਲੋਕਾਂ ਦੀਆਂ ਵਾਪਸ ਹੋ ਚੁੱਕੀਆਂ। Sorry, we can not in any manner allow this canal to be constructed. ਗੱਲ ਤਾਂ ਇੰਨੀ ਹੈ ਸਿਰਫ।
ਖਹਿਰਾ ਸਾਹਿਬ, ਇੱਕ ਪੁਸਤਕ ਹੈ ਜਿਹੜੀ ਉਹ ਮੁੱਖ ਮੰਤਰੀ ਹੋਰਾਂ ਨੇ, ਕੇਜਰੀਵਾਲ ਹੋਰਾਂ ਨੇ ਤੇ ਪੂਰੀ ਕੈਬਨਿਟ ਨੇ ਰਲ ਕੇ ਬੀਤੀ ਕੱਲ ਜਿਹੜੀ ਹੈਗੀ ਆ ਉਹ ਰਿਲੀਜ਼ ਕੀਤੀ ਹੈ ਕੇਜਰੀਵਾਲ ਮਾਡਲ ਤੇ।
ਓਏ ਹੁਣ ਯਾਰ ਗੱਲ ਸੁਣੋ, ਉਹ ਸਾਰਾ ਮੈਂ ਤੁਹਾਨੂੰ ਹੁਣ ਕੀ ਕਵਾਂ, ਇਹ ਹੁਣ ਪੁਸਤਕ ਨੂੰ Punjab ਦੇ ਸਾਰੇ ਸਕੂਲਾਂ 'ਚ, ਸਾਰੇ ਸਰਕਾਰੀ ਅਦਾਰਿਆਂ 'ਚ ਵੇਚਣਗੇ, ਉਹਨੂੰ ਲਵਾਉਣਗੇ ਘੱਟੋ ਘੱਟ ਆਪਣੀ ਵਾਹ ਵਾਹ ਖੱਟਣ ਲਈ, ਸ਼ਾਇਦ ਪੈਸੇ ਵੀ ਕਮਾ ਲੈਣ।
ਉਹ ਕਹਿੰਦੇ ਕਿ
ਅੱਛਾ, ਇਹਨਾਂ ਨੂੰ ਪੁੱਛੋ ਜਿਹੜੀ ਤੁਹਾਡੀ ਪਹਿਲਾਂ ਪੁਸਤਕ ਸੀ ਸਵਰਾਜ ਕਿੱਥੇ ਆ? ਹਮ ਤਾਂ ਬੱਲਬ ਵੀ ਚੇਂਜ ਕरेंगे ਨਾ, ਉਹ पूछ ਕੇ ਕरेंगे ਕਿੱਥੇ ਆ ਸਵਰਾਜ। ਕਦੀ ਕਿਸੇ ਨੇ ਪੜ੍ਹੀ ਹੈ? ਕੇਜਰੀਵਾਲ ਨੇ ਆਪ ਪੜ੍ਹੀ ਹੈ? ਉਹਦੇ ਸਭ ਤੋਂ ਵੱਡਾ ਨੁਕਤਾ ਸੀ ਲੋਕਪਾਲ। Punjab ਦਾ ਲੋਕਪਾਲ ਤਾਂ ਟੁੱਥਲੈਸ ਆ, ਹੈ ਹੀ ਕੁਝ ਪੱਲੇ ਨਹੀਂਗਾ, ਕੋਈ ਸ਼ਿਕਾਇਤ ਹੀ ਨਹੀਂ ਕਰਨ ਜਾਂਦਾ। ਤੇ ਪਹਿਲਾਂ ਸਭ ਤੋਂ ਵੱਡਾ ਸਟਾਰ ਪੁਆਇੰਟ ਸੀ ਲੋਕਪਾਲ, ਉਹਦੇ ਤੇ ਅੰਦੋਲਨ ਹੋਇਆ ਸੀ ਰਾਨੇ ਦਾ। ਜਦ ਲੋਕਪਾਲ ਹੀ ਨਹੀਂ ਬਣਾਇਆ ਤੇ ਬਾਕੀ ਪੁਸਤਕਾਂ ਤੋਂ ਕੀ ਕਰਾਉਣਾ? ਸਾਰਾ ਫਰਾਡ ਹੈ।
ਬਹੁਤ ਬਹੁਤ ਧੰਨਵਾਦ। ਸੋ ਸੁਖਪਾਲ ਸਿੰਘ ਖਹਿਰਾ ਹੋਰਾਂ ਦੇ ਨਾਲ ਗੱਲਬਾਤ ਕੀਤੀ, ਵੱਖ-ਵੱਖ ਮੁੱਦਿਆਂ ਤੇ Punjab ਸਰਕਾਰ ਨੂੰ ਘੇਰਿਆ। ਉਹਨਾਂ ਨੇ ਕਿਹਾ ਕਿ 2 ਦਿਨ ਦਾ ਸੈਸ਼ਨ ਨਹੀਂ ਹੈਗਾ ਬਲਕਿ ਸਿਰਫ ਇੱਕ ਦਿਨ ਦਾ ਸੈਸ਼ਨ ਹੈ, ਕਿਉਂਕਿ ਅੱਜ ਦਾ ਸੈਸ਼ਨ ਹੈ ਜਿਹੜਾ ਉਹ ਕੱਲ੍ਹ ਤੱਕ ਦੇ ਲਈ ਮੁਲਤਵੀ ਕਰ ਦਿੱਤਾ ਗਿਆ ਸ਼ਰਧਾਂਜਲੀਆਂ ਦੇਣ ਤੋਂ ਬਾਅਦ। ਹੋਰ ਵੀ ਬਹੁਤ ਸਾਰੇ ਵਿਧਾਇਕ ਇੱਥੇ ਪਹੁੰਚ ਰਹੇ ਨੇ, ਗੱਲਬਾਤ ਕਰਾਂਗੇ। ਤੁਸੀਂ ਜੁੜੇ ਰਹੋ Ajit WebTV ਦੇ ਨਾਲ। ਧੰਨਵਾਦ। Punjab ਸਰਕਾਰ ਦੇ ਵੱਲੋਂ 2 ਦਿਨ ਦਾ ਵਿਸ਼ੇਸ਼ ਸੈਸ਼ਨ ਹੈ ਜਿਹੜਾ ਉਹ Punjab ਵਿਧਾਨ ਸਭਾ ਦਾ ਬੁਲਾਇਆ ਗਿਆ। ਸੁਖਪਾਲ ਸਿੰਘ ਖਹਿਰਾ ਮੇਰੇ ਨਾਲ ਨੇ। ਖਹਿਰਾ ਸਾਹਿਬ, ਬੇਅਦਬੀ ਦੀਆਂ ਘਟਨਾਵਾਂ ਨੂੰ ਰੋਕਣ ਲਈ ਸਰਕਾਰ ਕਹਿੰਦੀ ਕਿ ਅਸੀਂ ਇਹ 2 ਦਿਨ ਦਾ ਵਿਸ਼ੇਸ਼ ਸੈਸ਼ਨ ਬੁਲਾਇਆ ਤਾਂ ਜੋ ਇੱਕ ਜਿਹੜੀ ਕਾਨੂੰਨੀ ਸਜ਼ਾ ਏ ਉਹ ਤੈਅ ਕੀਤੀ ਜਾ ਸਕੇ।
2 ਦਿਨ ਦੇ ਨਹੀਂਗਾ, ਇੱਕ ਦਿਨ ਦਾ ਹੀ ਹੈ ਅੱਜ ਤਾਂ ਇਹਨਾਂ ਨੇ 5 ਮਿੰਟ 'ਚ ਸ਼ਰਧਾਂਜਲੀਆਂ ਜਿਹੜੀਆਂ ਸੀਗੀਆਂ ਉਹ ਦੇ ਕੇ ਤੇ ਸੈਸ਼ਨ ਉਠਾਤਾ।
ਜੀ।
ਔਰ ਇਹ ਉਹ ਲੋਕ ਨੇ ਜਦੋਂ ਆਪੋਜੀਸ਼ਨ ਸੀ ਨਾ, ਇਹ ਕੋਠਿਆਂ ਤੇ ਚੜ੍ਹ ਕੇ ਰੌਲਾ ਪਾਉਂਦੇ ਸੀ, ਦੇਖੋ ਜੀ 1 ਕਰੋੜ ਰੁਪਇਆ ਸੈਸ਼ਨ ਦਾ ਲੱਗਦਾ ਇੱਕ ਦਿਨ ਤੇ, ਤੇ ਸਰਕਾਰ ਸਿਰਫ ਸ਼ਰਧਾਂਜਲੀ ਦੇ ਕੇ ਉਠਾ ਦਿੰਦੀ ਜੀ, ਅੱਧੇ ਘੰਟੇ ਦੀ ਬ੍ਰੇਕ ਦੇ ਕੇ, 15 ਮਿੰਟ ਦੀ ਬ੍ਰੇਕ ਦੇ ਉੱਤੇ ਬਿਜ਼ਨਸ ਕਰਨਾ ਚਾਹੀਦਾ। ਅੱਜ ਨਹੀਂ ਕੀਤਾ, ਰਹਿ ਗਿਆ ਇੱਕ ਦਿਨ। ਇਹ ਜਿਹੜਾ ਇੱਕ ਦਿਨ ਹੈ, ਇਹ ਬੇਸਿਕਲੀ ਮਜੀਠੀਏ ਦੇ ਅਰੈਸਟ ਨੂੰ ਲੈ ਕੇ ਵਾਹ ਵਾਹ ਖੱਟਣਾ ਤੇ ਭੰਡੀ ਕਰਨੀ ਆਪੋਜੀਸ਼ਨ ਤੇ, ਏਜੰਡਾ ਇਹਨਾਂ ਦਾ ਇਹ ਆ। ਜਿਹੜਾ ਬੇਅਦਬੀਆਂ ਦਾ ਲਾਅ ਆ ਨਾ, ਤੁਸੀਂ IPC ਜਿਹੜਾ ਹੁਣ BNS ਆ ਲਾਅ, ਉਹਨੂੰ ਤੁਸੀਂ ਅਮੈਂਡ ਨਹੀਂ ਕਰ ਸਕਦੇ। ਕੈਪਟਨ ਅਮਰਿੰਦਰ ਸਿੰਘ ਨੇ 2017 ਚ ਇਸ ਲਾਅ ਨੂੰ ਅਮੈਂਡ ਕਰਕੇ IPC ਨੂੰ ਇੱਕ ਬਿੱਲ ਪੇਸ਼ ਕਰਕੇ ਤੇ ਵਿਧਾਨ ਸਭਾ 'ਚ ਕਿਹਾ ਸੀਗਾ ਕਿ ਜਿਹੜੇ ਲੋਕ ਬੇਅਦਬੀਆਂ ਕਰਦੇ ਨੇ ਕਿਸੇ ਵੀ ਗ੍ਰੰਥ ਦੀ, ਉਹਨਾਂ ਨੂੰ ਉਮਰ ਕੈਦ ਹੋਣੀ ਚਾਹੀਦੀ ਹੈ। ਉਹ ਅੱਜ ਤੱਕ ਜਿਹੜਾ ਹੈ ਬਿੱਲ ਉਹ ਕਿਤੇ ਦਿੱਲੀ ਦੇ ਕਿਸੇ ਕੋਨੇ ਵਿੱਚ ਮਿੱਟੀ ਉਹਦੇ ਤੇ ਝੱਕ ਰਿਹਾ ਵਾ। ਇਹ ਹੁਣ ਸਿਰਫ ਲੋਕਾਂ ਨੂੰ ਦਿਖਾਉਣ ਲਈ ਕਿ 3.5 ਸਾਲ ਤੱਕ ਬੇਅਦਬੀ ਤੇ ਕੀਤਾ ਕੁਛ ਨਹੀਂ। ਸਾਰੇ ਅਫਸਰਾਂ ਨੇ ਜ਼ਮਾਨਤਾਂ ਕਰਾ ਲੀਆਂ, ਸਾਰੇ ਅਫਸਰਾਂ ਦੀਆਂ ਟਰਾਇਲਾਂ ਸਟੇ ਹੋ ਗਈਆਂ, ਟੋਟਲ ਫੇਲ ਹੋ ਗਏ। ਇਹਨਾਂ ਨੇ ਕਿਹਾ ਹੁਣ ਲੋਕਾਂ ਨੂੰ ਕੁਛ ਤਾਂ ਦਿਖਾਈਏ ਤੇ ਇੱਕ ਸੈਸ਼ਨ ਦੇ ਵਿੱਚ ਬਿੱਲ ਪੇਸ਼ ਕਰ ਦੇਣਗੇ। ਹੋ ਸਕਦਾ ਇਹ ਬਿੱਲ ਦੇ ਵਿੱਚ ਇਹ ਪੇਸ਼ ਕਰਨ ਕਿ ਉਮਰ ਕੈਦ ਜਾਂ ਈਵਨ ਕੈਪੀਟਲ ਪਨਿਸ਼ਮੈਂਟ। ਪਹਿਲੀ ਗੱਲ ਤਾਂ ਸਿੱਖਾਂ ਦੇ ਜਿਹੜਾ ਵੇ ਆਫ ਲਾਈਫ ਹੈ, ਟ੍ਰੈਡੀਸ਼ਨ, ਉਹਦੇ 'ਚ ਅਸੀਂ ਕੈਪੀਟਲ ਪਨਿਸ਼ਮੈਂਟ ਦੇ ਖਿਲਾਫ ਆ, ਮਨੁੱਖੀ ਅਧਿਕਾਰਾਂ ਦਾ ਘਾਣ ਆ, ਅਸੀਂ ਇਹਦੇ ਨਾਲ ਬਿਲਕੁਲ ਸਹਿਮਤ ਨਹੀਂ। ਅੱਛਾ, ਜੇ ਕਰ ਵੀ ਦੇਣਗੇ ਕੁਛ, ਉਹ ਪਿਆ ਰਹੂਗਾ ਜਿਵੇਂ 2018 ਦਾ, ਕਿੰਨੇ ਸਾਲ ਹੋ ਗਏ, 7 ਸਾਲ ਤੋਂ ਅਮਰਿੰਦਰ ਸਿੰਘ ਦਾ ਕਿਸੇ ਕੋਨੇ 'ਚ ਪਿਆ ਬਿੱਲ, ਇਹਨਾਂ ਦਾ ਵੀ ਪਿਆ ਰਹੂ। ਇਹ ਸਿਰਫ ਲੋਕ ਦਿਖਾਵੇ ਦੀ ਟੈਕਟ। ਹੁਣ ਆ ਜਾਓ ਤੁਸੀਂ ਲੈਂਡ ਪੂਲਿੰਗ, 25,000 ਕਿੱਲਾ ਅੱਜ ਅਖਬਾਰ 'ਚ ਆਇਆ ਵਾ ਕਿ 8000 ਕਿਸਾਨਾਂ ਚੋਂ ਸਿਰਫ 15 ਨੇ ਕਿਹਾ ਵਾ ਕਿ ਅਸੀਂ ਆਪਣੀ ਜ਼ਮੀਨ ਦੇਣ ਲਈ ਤਿਆਰ ਹਾਂ। 99.9999 ਨੇ ਰਿਜੈਕਟ ਕਰਤਾ, ਪਰ ਇਹ ਧੱਕੇ ਨਾਲ ਲੈਣਗੇ ਕਿਉਂਕਿ ਉਹਦੇ ਪਿੱਛੇ ਇਹਨਾਂ ਦੀ ਮਨਸ਼ਾ ਹੈ ਕਿਵੇਂ ਪੈਸੇ ਕਮਾਉਣੇ ਆ, ਜਿਵੇਂ ਮੋਹਾਲੀ ਦੇ ਸੈਕਟਰ ਕੱਟ ਕੇ ਇਕੱਠੀ ਕਰਕੇ ਜ਼ਮੀਨ ਤੇ ਕਿਵੇਂ ਲੈਂਡ ਮਾਫੀਆ ਨੂੰ ਦੇਣੀ ਤੇ ਆਪਣਾ ਕਮਿਸ਼ਨ ਲੈਣਾ, ਸਾਰੀ ਖੇਡ ਕਮਿਸ਼ਨ ਦੀ। ਅੱਗੇ ਆ ਜਾਓ, ਅਬੋਹਰ ਕਾਂਡ।
ਜੀ ਬਿਲਕੁਲ।
ਜਿਹੜਾ ਅਬੋਹਰ ਕਾਂਡ ਹੋਇਆ ਵਾ, ਉਹ ਬਹੁਤ ਲਾਅ ਐਂਡ ਆਰਡਰ ਦੀ ਗਿਰਾਵਟ ਵਾਲੀ ਸਿਚੁਏਸ਼ਨ ਆ ਕਿ ਇੱਕ ਬਿਜ਼ਨਸਮੈਨ ਨੂੰ ਗੈਂਗਸਟਰਸ ਸ਼ਰੇਆਮ ਦੱਸ ਕੇ ਕਹਿ ਕੇ ਮਾਰਦੇ ਨੇ। ਹੁਣ ਸਰਕਾਰ ਦੇ ਜਦੋਂ ਪਬਲਿਕ ਪ੍ਰੈਸ਼ਰ ਪਿਆ, ਇਹਨਾਂ ਨੇ ਕਿਹਾ ਕੁਛ ਤਾਂ ਕਰਨਾ ਹੀ ਆ, ਇਹਨਾਂ ਨੇ ਚੱਕ ਕੇ ਦੋ ਨੌਜਵਾਨਾਂ ਨੂੰ ਐਨਕਾਊਂਟਰ 'ਚ ਮਾਰਤਾ। ਪਹਿਲੀ ਪਾਰਟੀ ਦੇਖੀ ਆ ਜਿਹੜੀ ਪੋਸਟਰ ਜਾਰੀ ਕਰਕੇ ਕਹਿੰਦੀ ਆ ਕਿ ਬਹੁਤ ਵਧੀਆ ਕੰਮ ਕੀਤਾ। ਆਮ ਆਦਮੀ ਪਾਰਟੀ ਦਾ ਪ੍ਰਧਾਨ ਨੇ ਆਪਣੇ Facebook ਤੇ ਲਾਇਆ ਵਾ, ਬੜੀ ਬਹਾਦਰੀ। ਬਹਾਦਰੀ ਕਾਹਦੀ ਆ ਜੀ? ਨਿਹੱਤੇ ਨੌਜਵਾਨਾਂ ਨੂੰ ਤੁਸੀਂ ਲੈ ਜਾਓ ਪੁਲਿਸ ਕਸਟਡੀ 'ਚ ਤੇ ਉਹਨਾਂ ਨੂੰ ਕਹੋ ਅੱਗੇ ਮੋਹਰੇ ਲਾ ਕੇ ਭੱਜੋ ਤੇ ਮਾਰ ਦਿੰਦੇ ਪਿੱਛੋਂ। ਇਹ ਸਿਰਫ ਫੇਸ ਸੇਵਿੰਗ ਟੈਕਟਿਕ ਆ। ਇਹ ਜਿਹੜੀ ਝੂਠੇ ਐਨਕਾਊਂਟਰਾਂ ਦੀ ਪ੍ਰਣਾਲੀ ਹੈ, ਇਹ ਤਾਂ ਬਹੁਤ ਹੀ ਜ਼ਿਆਦਾ ਗੰਦੀ ਹੈ ਨਾ ਜੀ। This is highly condemnable ਔਰ ਮੈਨੂੰ ਲੱਗਦਾ ਕਿ ਜਿਹੜੀ ਨੈਕਸਟ ਗਵਰਨਮੈਂਟ ਬਣੇਗੀ, ਇਹ ਹਰ ਝੂਠੇ ਮੁਕਾਬਲੇ ਦਾ ਫੇਅਰ ਜਾਂਚ ਹੋਣੀ ਚਾਹੀਦੀ ਹੈ, ਜਿੰਨੇ ਵੀ ਕੀਤੇ, ਚਾਹੇ ਪਟਿਆਲੇ ਦਾ ਜਸਪ੍ਰੀਤ ਦਾ ਕੀਤਾ। ਸੋ ਇਸ ਕਰਕੇ ਸਾਰੇ ਪਾਸੇ ਫੇਲ ਤੇ ਫਰਾਡ ਸਰਕਾਰ ਹੈ ਔਰ ਜਿਹੜੇ ਇਹਨਾਂ ਦੇ ਦਿੱਲੀ ਦੇ ਆਗੂ ਨੇ, ਉਹ ਦਿੱਲੀਓਂ ਲੋਕਾਂ ਨੇ ਕੱਢ ਤੇ ਰਿਜੈਕਟ ਕਰਤੇ, ਉਹ ਸਾਡੇ ਸਿਰ ਤੇ ਆਣ ਕੇ ਬਿਠਾਏ ਹੋਏ ਨੇ। ਹੈਲੀਕਾਪਟਰ ਝੂਟ ਰਿਹਾ ਕੇਜਰੀਵਾਲ। What purpose does he have? What right does he have? ਔਰ ਕੱਲ ਭਗਵੰਤ ਮਾਨ ਸ਼ਰਾਬੀ ਹੋਲ ਹਾਲਤ 'ਚ, ਪੱਗ ਦਾ ਲੜ ਕਿਤੇ ਜਾ ਰਿਹਾ, ਆਪ ਕਿਤੇ ਜਾ ਰਿਹਾ, ਬੋਲ ਕੀ ਰਿਹਾ ਵਾ, ਤੇ SYL ਦੀ ਮੀਟਿੰਗ ਵਿੱਚ ਹਿੱਸਾ ਲਿਆ। ਅਖੇ ਜੀ ਚਨਾਬ ਤੋਂ ਪਾਣੀ ਅਸੀਂ ਲੈ ਲਾਂਗੇ। How can you do that? International treaty ਹੈ, ਤੁਸੀਂ ਪਾਕਿਸਤਾਨ ਤੋਂ ਕਨਾਲ ਬਣਾ ਲਓਗੇ? ਐਡੀ ਰਬਿਸ਼ ਆਰਗੂਮੈਂਟ ਪੇਸ਼ ਕਰਦਾ, ਆਪਣਾ ਮਜ਼ਾਕ ਉਡਾਉਂਦਾ ਸਾਰੇ ਕੇਂਦਰ 'ਚ। ਅੱਛਾ, ਮੰਨ ਲਿਓ ਚਨਾਬ ਤੋਂ ਤੁਹਾਨੂੰ ਕਹਿੰਦੇ ਚੰਗਾ ਜੀ ਨਹਿਰ ਬਣਾ ਲਓ, ਅੱਜ ਬਣ ਜੂਗੀ? ਸੋ ਤੁਸੀਂ ਆਪਣਾ ਇੱਕ ਸਟੈਂਡ ਲਓ ਕਿ ਜ਼ਮੀਨਾਂ ਲੋਕਾਂ ਦੀਆਂ ਵਾਪਸ ਹੋ ਚੁੱਕੀਆਂ। Sorry, we cannot in any manner allow this canal to be constructed. ਗੱਲ ਤਾਂ ਇੰਨੀ ਹੈ ਸਿਰਫ।
ਖਹਿਰਾ ਸਾਹਿਬ, ਇੱਕ ਪੁਸਤਕ ਹੈ ਜਿਹੜੀ ਉਹ ਮੁੱਖ ਮੰਤਰੀ ਹੋਰਾਂ ਨੇ, ਕੇਜਰੀਵਾਲ ਹੋਰਾਂ ਨੇ ਤੇ ਪੂਰੀ ਕੈਬਨਿਟ ਨੇ ਰਲ ਕੇ ਬੀਤੀ ਕੱਲ ਜਿਹੜੀ ਹੈਗੀ ਆ ਉਹ ਰਿਲੀਜ਼ ਕੀਤੀ ਹੈ ਕੇਜਰੀਵਾਲ ਮਾਡਲ ਤੇ।
ਓਏ ਹੁਣ ਯਾਰ ਗੱਲ ਸੁਣੋ, ਉਹ ਸਾਰਾ ਮੈਂ ਤੁਹਾਨੂੰ ਹੁਣ ਕੀ ਕਵਾਂ, ਇਹ ਹੁਣ ਪੁਸਤਕ ਨੂੰ Punjab ਦੇ ਸਾਰੇ ਸਕੂਲਾਂ 'ਚ, ਸਾਰੇ ਸਰਕਾਰੀ ਅਦਾਰਿਆਂ 'ਚ ਵੇਚਣਗੇ, ਉਹਨੂੰ ਲਵਾਉਣਗੇ ਘੱਟੋ ਘੱਟ ਆਪਣੀ ਵਾਹ ਵਾਹ ਖੱਟਣ ਲਈ, ਸ਼ਾਇਦ ਪੈਸੇ ਵੀ ਕਮਾ ਲੈਣ।
ਉਹ ਕਹਿੰਦੇ ਕਿ
ਅੱਛਾ, ਇਹਨਾਂ ਨੂੰ ਪੁੱਛੋ ਜਿਹੜੀ ਤੁਹਾਡੀ ਪਹਿਲਾਂ ਪੁਸਤਕ ਸੀ ਸਵਰਾਜ ਕਿੱਥੇ ਆ? ਹਮ ਤਾਂ ਬੱਲਬ ਵੀ ਚੇਂਜ ਕरेंगे ਨਾ, ਉਹ ਪੁੱਛ ਕੇ ਕरेंगे ਕਿੱਥੇ ਆ ਸਵਰਾਜ। ਕਦੀ ਕਿਸੇ ਨੇ ਪੜ੍ਹੀ ਹੈ? ਕੇਜਰੀਵਾਲ ਨੇ ਆਪ ਪੜ੍ਹੀ ਹੈ? ਉਹਦੇ ਸਭ ਤੋਂ ਵੱਡਾ ਨੁਕਤਾ ਸੀ ਲੋਕਪਾਲ। Punjab ਦਾ ਲੋਕਪਾਲ ਤਾਂ ਟੁੱਥਲੈਸ ਆ, ਹੈ ਹੀ ਕੁਝ ਪੱਲੇ ਨਹੀਂਗਾ, ਕੋਈ ਸ਼ਿਕਾਇਤ ਹੀ ਨਹੀਂ ਕਰਨ ਜਾਂਦਾ। ਤੇ ਪਹਿਲਾਂ ਸਭ ਤੋਂ ਵੱਡਾ ਸਟਾਰ ਪੁਆਇੰਟ ਸੀ ਲੋਕਪਾਲ, ਉਹਦੇ ਤੇ ਅੰਦੋਲਨ ਹੋਇਆ ਸੀ ਰਾਨੇ ਦਾ। ਜਦ ਲੋਕਪਾਲ ਹੀ ਨਹੀਂ ਬਣਾਇਆ ਤੇ ਬਾਕੀ ਪੁਸਤਕਾਂ ਤੋਂ ਕੀ ਕਰਾਉਣਾ? ਸਾਰਾ ਫਰਾਡ ਹੈ।
ਬਹੁਤ ਬਹੁਤ ਧੰਨਵਾਦ। ਸੋ ਸੁਖਪਾਲ ਸਿੰਘ ਖਹਿਰਾ ਹੋਰਾਂ ਦੇ ਨਾਲ ਗੱਲਬਾਤ ਕੀਤੀ, ਵੱਖ-ਵੱਖ ਮੁੱਦਿਆਂ ਤੇ Punjab ਸਰਕਾਰ ਨੂੰ ਘੇਰਿਆ। ਉਹਨਾਂ ਨੇ ਕਿਹਾ ਕਿ 2 ਦਿਨ ਦਾ ਸੈਸ਼ਨ ਨਹੀਂ ਹੈਗਾ ਬਲਕਿ ਸਿਰਫ ਇੱਕ ਦਿਨ ਦਾ ਸੈਸ਼ਨ ਹੈ, ਕਿਉਂਕਿ ਅੱਜ ਦਾ ਸੈਸ਼ਨ ਹੈ ਜਿਹੜਾ ਉਹ ਕੱਲ੍ਹ ਤੱਕ ਦੇ ਲਈ ਮੁਲਤਵੀ ਕਰ ਦਿੱਤਾ ਗਿਆ ਸ਼ਰਧਾਂਜਲੀਆਂ ਦੇਣ ਤੋਂ ਬਾਅਦ। ਹੋਰ ਵੀ ਬਹੁਤ ਸਾਰੇ ਵਿਧਾਇਕ ਇੱਥੇ ਪਹੁੰਚ ਰਹੇ ਨੇ, ਗੱਲਬਾਤ ਕਰਾਂਗੇ। ਤੁਸੀਂ ਜੁੜੇ ਰਹੋ Ajit WebTV ਦੇ ਨਾਲ। ਧੰਨਵਾਦ।
Punjab ਸਰਕਾਰ ਦੇ ਵੱਲੋਂ 2 ਦਿਨ ਦਾ ਵਿਸ਼ੇਸ਼ ਸੈਸ਼ਨ ਹੈ ਜਿਹੜਾ ਉਹ Punjab ਵਿਧਾਨ ਸਭਾ ਦਾ ਬੁਲਾਇਆ ਗਿਆ। ਸੁਖਪਾਲ ਸਿੰਘ ਖਹਿਰਾ ਮੇਰੇ ਨਾਲ ਨੇ। ਖਹਿਰਾ ਸਾਹਿਬ, ਬੇਅਦਬੀ ਦੀਆਂ ਘਟਨਾਵਾਂ ਨੂੰ ਰੋਕਣ ਲਈ ਸਰਕਾਰ ਕਹਿੰਦੀ ਕਿ ਅਸੀਂ ਇਹ 2 ਦਿਨ ਦਾ ਵਿਸ਼ੇਸ਼ ਸੈਸ਼ਨ ਬੁਲਾਇਆ ਤਾਂ ਜੋ ਇੱਕ ਜਿਹੜੀ ਕਾਨੂੰਨੀ ਸਜ਼ਾ ਏ ਉਹ ਤੈਅ ਕੀਤੀ ਜਾ ਸਕੇ।
2 ਦਿਨ ਦੇ ਨਹੀਂਗਾ, ਇੱਕ ਦਿਨ ਦਾ ਹੀ ਹੈ ਅੱਜ ਤਾਂ ਇਹਨਾਂ ਨੇ 5 ਮਿੰਟ 'ਚ ਸ਼ਰਧਾਂਜਲੀਆਂ ਜਿਹੜੀਆਂ ਸੀਗੀਆਂ ਉਹ ਦੇ ਕੇ ਤੇ ਸੈਸ਼ਨ ਉਠਾਤਾ।
ਜੀ।
ਔਰ ਇਹ ਉਹ ਲੋਕ ਨੇ, ਜਦੋਂ ਆਪੋਜੀਸ਼ਨ ਸੀ ਨਾ, ਇਹ ਕੋਠਿਆਂ ਤੇ ਚੜ੍ਹ ਕੇ ਰੌਲਾ ਪਾਉਂਦੇ ਸੀ, ਦੇਖੋ ਜੀ 1 ਕਰੋੜ ਰੁਪਇਆ ਸੈਸ਼ਨ ਦਾ ਲੱਗਦਾ ਇੱਕ ਦਿਨ ਤੇ, ਤੇ ਸਰਕਾਰ ਸਿਰਫ ਸ਼ਰਧਾਂਜਲੀ ਦੇ ਕੇ ਉਠਾ ਦਿੰਦੀ ਜੀ, ਅੱਧੇ ਘੰਟੇ ਦੀ ਬ੍ਰੇਕ ਦੇ ਕੇ, 15 ਮਿੰਟ ਦੀ ਬ੍ਰੇਕ ਦੇ ਉੱਤੇ ਬਿਜ਼ਨਸ ਕਰਨਾ ਚਾਹੀਦਾ। ਅੱਜ ਨਹੀਂ ਕੀਤਾ। ਰਹਿ ਗਿਆ ਇੱਕ ਦਿਨ। ਇਹ ਜਿਹੜਾ ਇੱਕ ਦਿਨ ਹੈ, ਇਹ ਬੇਸਿਕਲੀ ਮਜੀਠੀਏ ਦੇ ਅਰੈਸਟ ਨੂੰ ਲੈ ਕੇ ਵਾਹ ਵਾਹ ਖੱਟਣਾ ਤੇ ਭੰਡੀ ਕਰਨੀ ਆਪੋਜੀਸ਼ਨ ਤੇ, ਏਜੰਡਾ ਇਹਨਾਂ ਦਾ ਇਹ ਆ। ਜਿਹੜਾ ਬੇਅਦਬੀਆਂ ਦਾ ਲਾਅ ਆ ਨਾ, ਤੁਸੀਂ ਆਈਪੀਸੀ ਜਿਹੜਾ ਹੁਣ ਬੀਐਨਐਸ ਆ ਲਾਅ, ਉਹਨੂੰ ਤੁਸੀਂ ਅਮੈਂਡ ਨਹੀਂ ਕਰ ਸਕਦੇ। ਕੈਪਟਨ ਅਮਰਿੰਦਰ ਸਿੰਘ ਨੇ 2017 ਚ ਇਸ ਲਾਅ ਨੂੰ ਅਮੈਂਡ ਕਰਕੇ ਆਈਪੀਸੀ ਨੂੰ ਇੱਕ ਬਿੱਲ ਪੇਸ਼ ਕਰਕੇ ਤੇ ਵਿਧਾਨ ਸਭਾ 'ਚ ਕਿਹਾ ਸੀਗਾ ਕਿ ਜਿਹੜੇ ਲੋਕ ਬੇਅਦਬੀਆਂ ਕਰਦੇ ਨੇ ਕਿਸੇ ਵੀ ਗ੍ਰੰਥ ਦੀ, ਉਹਨਾਂ ਨੂੰ ਉਮਰ ਕੈਦ ਹੋਣੀ ਚਾਹੀਦੀ ਹੈ। ਉਹ ਅੱਜ ਤੱਕ ਜਿਹੜਾ ਹੈ ਬਿੱਲ, ਉਹ ਕਿਤੇ ਦਿੱਲੀ ਦੇ ਕਿਸੇ ਕੋਨੇ ਵਿੱਚ ਮਿੱਟੀ ਉਹਦੇ ਤੇ ਚੱਕ ਰਿਹਾ ਵਾ। ਇਹ ਹੁਣ ਸਿਰਫ ਲੋਕਾਂ ਨੂੰ ਦਿਖਾਉਣ ਲਈ ਕਿ 3.5 ਸਾਲ ਤੱਕ ਬੇਅਦਬੀ ਤੇ ਕੀਤਾ ਕੁਛ ਨਹੀਂ। ਸਾਰੇ ਅਫਸਰਾਂ ਨੇ ਜ਼ਮਾਨਤਾਂ ਕਰਾ ਲੀਆਂ, ਸਾਰੇ ਅਫਸਰਾਂ ਦੀਆਂ ਟਰਾਇਲਾਂ ਸਟੇ ਹੋ ਗਈਆਂ, ਟੋਟਲ ਫੇਲ ਹੋ ਗਏ। ਇਹਨਾਂ ਨੇ ਕਿਹਾ ਹੁਣ ਲੋਕਾਂ ਨੂੰ ਕੁਛ ਤਾਂ ਦਿਖਾਈਏ ਤੇ ਇੱਕ ਸੈਸ਼ਨ ਦੇ ਵਿੱਚ ਬਿੱਲ ਪੇਸ਼ ਕਰ ਦੇਣਗੇ। ਹੋ ਸਕਦਾ ਇਹ ਬਿੱਲ ਦੇ ਵਿੱਚ ਇਹ ਪੇਸ਼ ਕਰਨ ਕਿ ਉਮਰ ਕੈਦ ਜਾਂ ਈਵਨ ਕੈਪੀਟਲ ਪਨਿਸ਼ਮੈਂਟ। ਪਹਿਲੀ ਗੱਲ ਤਾਂ ਸਿੱਖਾਂ ਦੇ ਜਿਹੜਾ ਵੇ ਆਫ ਲਾਈਫ ਹੈ, ਟ੍ਰੈਡੀਸ਼ਨ, ਉਹਦੇ 'ਚ ਅਸੀਂ ਕੈਪੀਟਲ ਪਨਿਸ਼ਮੈਂਟ ਦੇ ਖਿਲਾਫ ਆ, ਮਨੁੱਖੀ ਅਧਿਕਾਰਾਂ ਦਾ ਘਾਣ ਆ, ਅਸੀਂ ਇਹਦੇ ਨਾਲ ਬਿਲਕੁਲ ਸਹਿਮਤ ਨਹੀਂ। ਅੱਛਾ, ਜੇ ਕਰ ਵੀ ਦੇਣਗੇ ਕੁਛ, ਉਹ ਪਿਆ ਰਹੂਗਾ, ਜਿਵੇਂ 2018 ਦਾ ਕਿੰਨੇ ਸਾਲ ਹੋ ਗਏ, 7 ਸਾਲ ਤੋਂ ਅਮਰਿੰਦਰ ਸਿੰਘ ਦਾ ਕਿਸੇ ਕੋਨੇ 'ਚ ਪਿਆ ਬਿੱਲ, ਇਹਨਾਂ ਦਾ ਵੀ ਪਿਆ ਰਹੂ। ਇਹ ਸਿਰਫ ਲੋਕ ਦਿਖਾਵੇ ਦੀ ਟੈਕਟ। ਹੁਣ ਆ ਜਾਓ ਤੁਸੀਂ ਲੈਂਡ ਪੂਲਿੰਗ, 25,000 ਕਿੱਲਾ। ਅੱਜ ਅਖਬਾਰ 'ਚ ਆਇਆ ਵਾ ਕਿ 8000 ਕਿਸਾਨਾਂ ਚੋਂ ਸਿਰਫ 15 ਨੇ ਕਿਹਾ ਵਾ ਕਿ ਅਸੀਂ ਆਪਣੀ ਜ਼ਮੀਨ ਦੇਣ ਲਈ ਤਿਆਰ ਹਾਂ। 99.9999 ਨੇ ਰਿਜੈਕਟ ਕਰਤਾ। ਪਰ ਇਹ ਧੱਕੇ ਨਾਲ ਲੈਣਗੇ, ਕਿਉਂਕਿ ਉਹਦੇ ਪਿੱਛੇ ਇਹਨਾਂ ਦੀ ਮਨਸ਼ਾ ਹੈ ਕਿਵੇਂ ਪੈਸੇ ਕਮਾਉਣੇ ਆ, ਜਿਵੇਂ ਮੋਹਾਲੀ ਦੇ ਸੈਕਟਰ ਕੱਟ ਕੇ ਇਕੱਠੀ ਕਰਕੇ ਜ਼ਮੀਨ ਤੇ ਕਿਵੇਂ ਲੈਂਡ ਮਾਫੀਆ ਨੂੰ ਦੇਣੀ ਤੇ ਆਪਣਾ ਕਮਿਸ਼ਨ ਲੈਣਾ, ਸਾਰੀ ਖੇਡ ਕਮਿਸ਼ਨ ਦੀ। ਅੱਗੇ ਆ ਜਾਓ ਅਬੋਹਰ ਕਾਂਡ।
ਜੀ ਬਿਲਕੁਲ।
ਜਿਹੜਾ ਅਬੋਹਰ ਕਾਂਡ ਹੋਇਆ ਵਾ, ਉਹ ਬਹੁਤ ਲਾਅ ਐਂਡ ਆਰਡਰ ਦੀ ਗਿਰਾਵਟ ਵਾਲੀ ਸਿਚੁਏਸ਼ਨ ਆ ਕਿ ਇੱਕ ਬਿਜ਼ਨਸਮੈਨ ਨੂੰ ਗੈਂਗਸਟਰਸ ਸ਼ਰੇਆਮ ਦੱਸ ਕੇ ਕਹਿ ਕੇ ਮਾਰਦੇ ਨੇ। ਹੁਣ ਸਰਕਾਰ ਦੇ ਜਦੋਂ ਪਬਲਿਕ ਪ੍ਰੈਸ਼ਰ ਪਿਆ, ਇਹਨਾਂ ਨੇ ਕਿਹਾ ਕੁਛ ਤਾਂ ਕਰਨਾ ਹੀ ਆ। ਇਹਨਾਂ ਨੇ ਚੱਕ ਕੇ ਦੋ ਨੌਜਵਾਨਾਂ ਨੂੰ ਐਨਕਾਊਂਟਰ 'ਚ ਮਾਰਤਾ। ਪਹਿਲੀ ਪਾਰਟੀ ਦੇਖੀ ਆ ਜਿਹੜੀ ਪੋਸਟਰ ਜਾਰੀ ਕਰਕੇ ਕਹਿੰਦੀ ਆ ਕਿ ਬਹੁਤ ਵਧੀਆ ਕੰਮ ਕੀਤਾ। ਆਮ ਆਦਮੀ ਪਾਰਟੀ ਦਾ ਪ੍ਰਧਾਨ ਨੇ ਆਪਣੇ Facebook ਤੇ ਲਾਇਆ ਵਾ, ਬੜੀ ਬਹਾਦਰੀ। ਬਹਾਦਰੀ ਕਾਹਦੀ ਆ ਜੀ?
ਨਿਹੱਤੇ ਨੌਜਵਾਨਾਂ ਨੂੰ ਤੁਸੀਂ ਲੈ ਜਾਓ ਪੁਲਿਸ ਕਸਟਡੀ 'ਚ ਤੇ ਉਹਨਾਂ ਨੂੰ ਕਹੋ ਅੱਗੇ ਮੂਹਰੇ ਲੱਗ ਕੇ ਭੱਜੋ ਤੇ ਮਾਰ ਦਿੰਦੇ ਪਿੱਛੋਂ। ਇਹ ਸਿਰਫ ਫੇਸ ਸੇਵਿੰਗ ਟੈਕਟਿਕ ਹੈ। ਇਹ ਜਿਹੜੀ ਝੂਠੇ ਇਨਕਾਊਂਟਰਾਂ ਦੀ ਪ੍ਰਣਾਲੀ ਹੈ, ਇਹ ਤਾਂ ਬਹੁਤ ਹੀ ਜ਼ਿਆਦਾ ਗੰਦੀ ਹੈ ਨਾ ਜੀ। This is highly condemnable ਔਰ ਮੈਨੂੰ ਲੱਗਦਾ ਕਿ ਜਿਹੜੀ ਨੈਕਸਟ ਗਵਰਨਮੈਂਟ ਬਣੇਗੀ, ਇਹ ਹਰ ਝੂਠੇ ਮੁਕਾਬਲੇ ਦਾ ਫੇਅਰ ਜਾਂਚ ਹੋਣੀ ਚਾਹੀਦੀ ਹੈ, ਜਿੰਨੇ ਵੀ ਕੀਤੇ, ਚਾਹੇ ਪਟਿਆਲੇ ਦਾ ਜਸਪ੍ਰੀਤ ਦਾ ਕੀਤਾ। ਸੋ ਇਸ ਕਰਕੇ ਸਾਰੇ ਪਾਸੇ ਫੇਲ ਤੇ ਫਰਾਡ ਸਰਕਾਰ ਹੈ। ਔਰ ਜਿਹੜੇ ਇਹਨਾਂ ਦੇ ਦਿੱਲੀ ਦੇ ਆਗੂ ਨੇ, ਉਹ ਦਿੱਲੀਓਂ ਲੋਕਾਂ ਨੇ ਕੱਢ ਤੇ ਰਿਜੈਕਟ ਕਰਤੇ, ਉਹ ਸਾਡੇ ਸਿਰ ਤੇ ਆਣ ਕੇ ਬਿਠਾਏ ਹੋਏ ਨੇ। ਹੈਲੀਕਾਪਟਰ ਝੂਟ ਰਿਹਾ ਕੇਜਰੀਵਾਲ। What purpose does he have? What right does he have? ਔਰ ਕੱਲ ਭਗਵੰਤ ਮਾਨ ਸ਼ਰਾਬੀ ਹੋਲ ਹਾਲਤ 'ਚ, ਪੱਗ ਦਾ ਲੜ ਕਿਤੇ ਜਾ ਰਿਹਾ, ਆਪ ਕਿਤੇ ਜਾ ਰਿਹਾ, ਬੋਲ ਕੀ ਰਿਹਾ ਵਾ, ਤੇ SYL ਦੀ ਮੀਟਿੰਗ ਵਿੱਚ ਹਿੱਸਾ ਲਿਆ। ਅਖੇ ਜੀ ਚਨਾਬ ਤੋਂ ਪਾਣੀ ਅਸੀਂ ਲੈ ਲਾਂਗੇ। How can you do that? International treaty ਹੈ, ਤੁਸੀਂ ਪਾਕਿਸਤਾਨ ਤੋਂ ਕਨਾਲ ਬਣਾ ਲਓਗੇ? ਐਡੀ ਰਬਿਸ਼ ਆਰਗੂਮੈਂਟ ਪੇਸ਼ ਕਰਦਾ, ਆਪਣਾ ਮਜ਼ਾਕ ਉਡਾਉਂਦਾ ਸਾਰੇ ਕੇਂਦਰ 'ਚ। ਅੱਛਾ, ਮੰਨ ਲਿਓ ਚਨਾਬ ਤੋਂ ਤੁਹਾਨੂੰ ਕਹਿੰਦੇ ਚੰਗਾ ਜੀ ਨਹਿਰ ਬਣਾ ਲਓ, ਅੱਜ ਬਣ ਜੂਗੀ? ਸੋ ਤੁਸੀਂ ਆਪਣਾ ਇੱਕ ਸਟੈਂਡ ਲਓ ਕਿ ਜ਼ਮੀਨਾਂ ਲੋਕਾਂ ਦੀਆਂ ਵਾਪਸ ਹੋ ਚੁੱਕੀਆਂ। Sorry, we cannot in any manner allow this canal to be constructed. ਗੱਲ ਤਾਂ ਇੰਨੀ ਹੈ ਸਿਰਫ।
ਖਹਿਰਾ ਸਾਹਿਬ, ਇੱਕ ਪੁਸਤਕ ਹੈ ਜਿਹੜੀ ਉਹ ਮੁੱਖ ਮੰਤਰੀ ਹੋਰਾਂ ਨੇ, ਕੇਜਰੀਵਾਲ ਹੋਰਾਂ ਨੇ ਤੇ ਪੂਰੀ ਕੈਬਨਿਟ ਨੇ ਰਲ ਕੇ ਬੀਤੀ ਕੱਲ ਜਿਹੜੀ ਹੈਗੀ ਆ ਉਹ ਰਿਲੀਜ਼ ਕੀਤੀ ਹੈ ਕੇਜਰੀਵਾਲ ਮਾਡਲ ਤੇ।
ਓਏ ਹੁਣ ਯਾਰ ਗੱਲ ਸੁਣੋ, ਉਹ ਸਾਰਾ ਮੈਂ ਤੁਹਾਨੂੰ ਹੁਣ ਕੀ ਕਵਾਂ, ਇਹ ਹੁਣ ਪੁਸਤਕ ਨੂੰ Punjab ਦੇ ਸਾਰੇ ਸਕੂਲਾਂ 'ਚ, ਸਾਰੇ ਸਰਕਾਰੀ ਅਦਾਰਿਆਂ 'ਚ ਵੇਚਣਗੇ, ਉਹਨੂੰ ਲਵਾਉਣਗੇ ਘੱਟੋ ਘੱਟ ਆਪਣੀ ਵਾਹ ਵਾਹ ਖੱਟਣ ਲਈ, ਸ਼ਾਇਦ ਪੈਸੇ ਵੀ ਕਮਾ ਲੈਣ।
ਉਹ ਕਹਿੰਦੇ ਕਿ
ਅੱਛਾ, ਇਹਨਾਂ ਨੂੰ ਪੁੱਛੋ ਜਿਹੜੀ ਤੁਹਾਡੀ ਪਹਿਲਾਂ ਪੁਸਤਕ ਸੀ ਸਵਰਾਜ ਕਿੱਥੇ ਆ? ਹਮ ਤਾਂ ਬੱਲਬ ਵੀ ਚੇਂਜ ਕरेंगे ਨਾ, ਉਹ पूछ ਕੇ ਕरेंगे ਕਿੱਥੇ ਆ ਸਵਰਾਜ। ਕਦੀ ਕਿਸੇ ਨੇ ਪੜ੍ਹੀ ਹੈ? ਕੇਜਰੀਵਾਲ ਨੇ ਆਪ ਪੜ੍ਹੀ ਹੈ? ਉਹਦੇ ਸਭ ਤੋਂ ਵੱਡਾ ਨੁਕਤਾ ਸੀ ਲੋਕਪਾਲ। Punjab ਦਾ ਲੋਕਪਾਲ ਤਾਂ ਟੁੱਥਲੈਸ ਆ, ਹੈ ਹੀ ਕੁਝ ਪੱਲੇ ਨਹੀਂਗਾ, ਕੋਈ ਸ਼ਿਕਾਇਤ ਹੀ ਨਹੀਂ ਕਰਨ ਜਾਂਦਾ। ਤੇ ਪਹਿਲਾਂ ਸਭ ਤੋਂ ਵੱਡਾ ਸਟਾਰ ਪੁਆਇੰਟ ਸੀ ਲੋਕਪਾਲ, ਉਹਦੇ ਤੇ ਅੰਦੋਲਨ ਹੋਇਆ ਸੀ ਰਾਨੇ ਦਾ। ਜਦ ਲੋਕਪਾਲ ਹੀ ਨਹੀਂ ਬਣਾਇਆ ਤੇ ਬਾਕੀ ਪੁਸਤਕਾਂ ਤੋਂ ਕੀ ਕਰਾਉਣਾ? ਸਾਰਾ ਫਰਾਡ ਹੈ।
ਬਹੁਤ ਬਹੁਤ ਧੰਨਵਾਦ। ਸੋ ਸੁਖਪਾਲ ਸਿੰਘ ਖਹਿਰਾ ਹੋਰਾਂ ਦੇ ਨਾਲ ਗੱਲਬਾਤ ਕੀਤੀ, ਵੱਖ-ਵੱਖ ਮੁੱਦਿਆਂ ਤੇ Punjab ਸਰਕਾਰ ਨੂੰ ਘੇਰਿਆ। ਉਹਨਾਂ ਨੇ ਕਿਹਾ ਕਿ 2 ਦਿਨ ਦਾ ਸੈਸ਼ਨ ਨਹੀਂ ਹੈਗਾ ਬਲਕਿ ਸਿਰਫ ਇੱਕ ਦਿਨ ਦਾ ਸੈਸ਼ਨ ਹੈ, ਕਿਉਂਕਿ ਅੱਜ ਦਾ ਸੈਸ਼ਨ ਹੈ ਜਿਹੜਾ ਉਹ ਕੱਲ੍ਹ ਤੱਕ ਦੇ ਲਈ ਮੁਲਤਵੀ ਕਰ ਦਿੱਤਾ ਗਿਆ ਸ਼ਰਧਾਂਜਲੀਆਂ ਦੇਣ ਤੋਂ ਬਾਅਦ। ਹੋਰ ਵੀ ਬਹੁਤ ਸਾਰੇ ਵਿਧਾਇਕ ਇੱਥੇ ਪਹੁੰਚ ਰਹੇ ਨੇ, ਗੱਲਬਾਤ ਕਰਾਂਗੇ, ਤੁਸੀਂ ਜੁੜੇ ਰਹੋ Ajit WebTV ਦੇ ਨਾਲ। ਧੰਨਵਾਦ। Punjab ਸਰਕਾਰ ਦੇ ਵੱਲੋਂ 2 ਦਿਨ ਦਾ ਵਿਸ਼ੇਸ਼ ਸੈਸ਼ਨ ਹੈ ਜਿਹੜਾ ਉਹ Punjab ਵਿਧਾਨ ਸਭਾ ਦਾ ਬੁਲਾਇਆ ਗਿਆ। ਸੁਖਪਾਲ ਸਿੰਘ ਖਹਿਰਾ ਮੇਰੇ ਨਾਲ ਨੇ। ਖਹਿਰਾ ਸਾਹਿਬ, ਬੇਅਦਬੀ ਦੀਆਂ ਘਟਨਾਵਾਂ ਨੂੰ ਰੋਕਣ ਲਈ ਸਰਕਾਰ ਕਹਿੰਦੀ ਕਿ ਅਸੀਂ ਇਹ 2 ਦਿਨ ਦਾ ਵਿਸ਼ੇਸ਼ ਸੈਸ਼ਨ ਬੁਲਾਇਆ ਤਾਂ ਜੋ ਇੱਕ ਜਿਹੜੀ ਕਾਨੂੰਨੀ ਸਜ਼ਾ ਏ ਉਹ ਤੈਅ ਕੀਤੀ ਜਾ ਸਕੇ।
2 ਦਿਨ ਦੇ ਨਹੀਂਗਾ, ਇੱਕ ਦਿਨ ਦਾ ਹੀ ਹੈ ਅੱਜ ਤਾਂ ਇਹਨਾਂ ਨੇ 5 ਮਿੰਟ 'ਚ ਸ਼ਰਧਾਂਜਲੀਆਂ ਜਿਹੜੀਆਂ ਸੀਗੀਆਂ ਉਹ ਦੇ ਕੇ ਤੇ ਸੈਸ਼ਨ ਉਠਾਤਾ।
ਜੀ।
ਔਰ ਇਹ ਉਹ ਲੋਕ ਨੇ ਜਦੋਂ ਆਪੋਜੀਸ਼ਨ ਸੀ ਨਾ, ਇਹ ਕੋਠਿਆਂ ਤੇ ਚੜ੍ਹ ਕੇ ਰੌਲਾ ਪਾਉਂਦੇ ਸੀ, ਦੇਖੋ ਜੀ 1 ਕਰੋੜ ਰੁਪਇਆ ਸੈਸ਼ਨ ਦਾ ਲੱਗਦਾ ਇੱਕ ਦਿਨ ਤੇ, ਤੇ ਸਰਕਾਰ ਸਿਰਫ ਸ਼ਰਧਾਂਜਲੀ ਦੇ ਕੇ ਉਠਾ ਦਿੰਦੀ ਜੀ, ਅੱਧੇ ਘੰਟੇ ਦੀ ਬ੍ਰੇਕ ਦੇ ਕੇ, 15 ਮਿੰਟ ਦੀ ਬ੍ਰੇਕ ਦੇ ਉੱਤੇ ਬਿਜ਼ਨਸ ਕਰਨਾ ਚਾਹੀਦਾ। ਅੱਜ ਨਹੀਂ ਕੀਤਾ, ਰਹਿ ਗਿਆ ਇੱਕ ਦਿਨ। ਇਹ ਜਿਹੜਾ ਇੱਕ ਦਿਨ ਹੈ, ਇਹ ਬੇਸਿਕਲੀ ਮਜੀਠੀਏ ਦੇ ਅਰੈਸਟ ਨੂੰ ਲੈ ਕੇ ਵਾਹ ਵਾਹ ਖੱਟਣਾ ਤੇ ਭੰਡੀ ਕਰਨੀ ਆਪੋਜੀਸ਼ਨ ਦੇ, ਏਜੰਡਾ ਇਹਨਾਂ ਦਾ ਇਹ ਆ। ਜਿਹੜਾ ਬੇਅਦਬੀਆਂ ਦਾ ਲਾਅ ਆ ਨਾ, ਤੁਸੀਂ IPC ਜਿਹੜਾ ਹੁਣ BNS ਆ ਲਾਅ, ਉਹਨੂੰ ਤੁਸੀਂ ਅਮੈਂਡ ਨਹੀਂ ਕਰ ਸਕਦੇ। ਕੈਪਟਨ ਅਮਰਿੰਦਰ ਸਿੰਘ ਨੇ 2017 ਚ ਇਸ ਲਾਅ ਨੂੰ ਅਮੈਂਡ ਕਰਕੇ IPC ਨੂੰ ਇੱਕ ਬਿੱਲ ਪੇਸ਼ ਕਰਕੇ ਤੇ ਵਿਧਾਨ ਸਭਾ 'ਚ ਕਿਹਾ ਸੀਗਾ ਕਿ ਜਿਹੜੇ ਲੋਕ ਬੇਅਦਬੀਆਂ ਕਰਦੇ ਨੇ ਕਿਸੇ ਵੀ ਗ੍ਰੰਥ ਦੀ, ਉਹਨਾਂ ਨੂੰ ਉਮਰ ਕੈਦ ਹੋਣੀ ਚਾਹੀਦੀ ਹੈ। ਉਹ ਅੱਜ ਤੱਕ ਜਿਹੜਾ ਹੈ ਬਿੱਲ, ਉਹ ਕਿਤੇ ਦਿੱਲੀ ਦੇ ਕਿਸੇ ਕੋਨੇ ਵਿੱਚ ਮਿੱਟੀ ਉਹਦੇ ਤੇ ਝੱਕ ਰਿਹਾ ਵਾ। ਇਹ ਹੁਣ ਸਿਰਫ ਲੋਕਾਂ ਨੂੰ ਦਿਖਾਉਣ ਲਈ ਕਿ 3.5 ਸਾਲ ਤੱਕ ਬੇਅਦਬੀ ਤੇ ਕੀਤਾ ਕੁਛ ਨਹੀਂ। ਸਾਰੇ ਅਫਸਰਾਂ ਨੇ ਜ਼ਮਾਨਤਾਂ ਕਰਾ ਲੀਆਂ, ਸਾਰੇ ਅਫਸਰਾਂ ਦੀਆਂ ਟਰਾਇਲਾਂ ਸਟੇ ਹੋ ਗਈਆਂ, ਟੋਟਲ ਫੇਲ ਹੋ ਗਏ। ਇਹਨਾਂ ਨੇ ਕਿਹਾ ਹੁਣ ਲੋਕਾਂ ਨੂੰ ਕੁਛ ਤਾਂ ਦਿਖਾਈਏ ਤੇ ਇੱਕ ਸੈਸ਼ਨ ਦੇ ਵਿੱਚ ਬਿੱਲ ਪੇਸ਼ ਕਰ ਦੇਣਗੇ। ਹੋ ਸਕਦਾ ਇਹ ਬਿੱਲ ਦੇ ਵਿੱਚ ਇਹ ਪੇਸ਼ ਕਰਨ ਕਿ ਉਮਰ ਕੈਦ ਜਾਂ ਈਵਨ ਕੈਪੀਟਲ ਪਨਿਸ਼ਮੈਂਟ। ਪਹਿਲੀ ਗੱਲ ਤਾਂ ਸਿੱਖਾਂ ਦੇ ਜਿਹੜਾ ਵੇ ਆਫ ਲਾਈਫ ਹੈ, ਟ੍ਰੈਡੀਸ਼ਨ, ਉਹਦੇ 'ਚ ਅਸੀਂ ਕੈਪੀਟਲ ਪਨਿਸ਼ਮੈਂਟ ਦੇ ਖਿਲਾਫ ਆ, ਮਨੁੱਖੀ ਅਧਿਕਾਰਾਂ ਦਾ ਘਾਣ ਆ, ਅਸੀਂ ਇਹਦੇ ਨਾਲ ਬਿਲਕੁਲ ਸਹਿਮਤ ਨਹੀਂ। ਅੱਛਾ, ਜੇ ਕਰ ਵੀ ਦੇਣਗੇ ਕੁਛ, ਉਹ ਪਿਆ ਰਹੂਗਾ, ਜਿਵੇਂ 2018 ਦਾ ਕਿੰਨੇ ਸਾਲ ਹੋ ਗਏ, 7 ਸਾਲ ਤੋਂ ਅਮਰਿੰਦਰ ਸਿੰਘ ਦਾ ਕਿਸੇ ਕੋਨੇ 'ਚ ਪਿਆ ਬਿੱਲ, ਇਹਨਾਂ ਦਾ ਵੀ ਪਿਆ ਰਹੂ। ਇਹ ਸਿਰਫ ਲੋਕ ਦਿਖਾਵੇ ਦੀ ਟੈਕਟ। ਹੁਣ ਆ ਜਾਓ ਤੁਸੀਂ ਲੈਂਡ ਪੂਲਿੰਗ, 25,000 ਕਿੱਲਾ। ਅੱਜ ਅਖਬਾਰ 'ਚ ਆਇਆ ਵਾ ਕਿ 8000 ਕਿਸਾਨਾਂ ਚੋਂ ਸਿਰਫ 15 ਨੇ ਕਿਹਾ ਵਾ ਕਿ ਅਸੀਂ ਆਪਣੀ ਜ਼ਮੀਨ ਦੇਣ ਲਈ ਤਿਆਰ ਹਾਂ। 99.9999 ਨੇ ਰਿਜੈਕਟ ਕਰਤਾ, ਪਰ ਇਹ ਧੱਕੇ ਨਾਲ ਲੈਣਗੇ ਕਿਉਂਕਿ ਉਹਦੇ ਪਿੱਛੇ ਇਹਨਾਂ ਦੀ ਮਨਸ਼ਾ ਹੈ ਕਿਵੇਂ ਪੈਸੇ ਕਮਾਉਣੇ ਆ, ਜਿਵੇਂ ਮੋਹਾਲੀ ਦੇ ਸੈਕਟਰ ਕੱਟ ਕੇ ਇਕੱਠੀ ਕਰਕੇ ਜ਼ਮੀਨ ਤੇ ਕਿਵੇਂ ਲੈਂਡ ਮਾਫੀਆ ਨੂੰ ਦੇਣੀ ਤੇ ਆਪਣਾ ਕਮਿਸ਼ਨ ਲੈਣਾ, ਸਾਰੀ ਖੇਡ ਕਮਿਸ਼ਨ ਦੀ। ਅੱਗੇ ਆ ਜਾਓ ਅਬੋਹਰ ਕਾਂਡ।
ਜੀ ਬਿਲਕੁਲ।
ਜਿਹੜਾ ਅਬੋਹਰ ਕਾਂਡ ਹੋਇਆ ਵਾ, ਉਹ ਬਹੁਤ ਲਾਅ ਐਂਡ ਆਰਡਰ ਦੀ ਗਿਰਾਵਟ ਵਾਲੀ ਸਿਚੁਏਸ਼ਨ ਆ ਕਿ ਇੱਕ ਬਿਜ਼ਨਸਮੈਨ ਨੂੰ ਗੈਂਗਸਟਰਸ ਸ਼ਰੇਆਮ ਦੱਸ ਕੇ ਕਹਿ ਕੇ ਮਾਰਦੇ ਨੇ। ਹੁਣ ਸਰਕਾਰ ਦੇ ਜਦੋਂ ਪਬਲਿਕ ਪ੍ਰੈਸ਼ਰ ਪਿਆ, ਇਹਨਾਂ ਨੇ ਕਿਹਾ ਕੁਛ ਤਾਂ ਕਰਨਾ ਹੀ ਆ, ਇਹਨਾਂ ਨੇ ਚੱਕ ਕੇ ਦੋ ਨੌਜਵਾਨਾਂ ਨੂੰ ਐਨਕਾਊਂਟਰ 'ਚ ਮਾਰਤਾ। ਪਹਿਲੀ ਪਾਰਟੀ ਦੇਖੀ ਆ ਜਿਹੜੀ ਪੋਸਟਰ ਜਾਰੀ ਕਰਕੇ ਕਹਿੰਦੀ ਆ ਕਿ ਬਹੁਤ ਵਧੀਆ ਕੰਮ ਕੀਤਾ। ਆਮ ਆਦਮੀ ਪਾਰਟੀ ਦਾ ਪ੍ਰਧਾਨ ਨੇ ਆਪਣੇ Facebook ਤੇ ਲਾਇਆ ਵਾ, ਬੜੀ ਬਹਾਦਰੀ। ਬਹਾਦਰੀ ਕਾਹਦੀ ਆ ਜੀ? ਨਿਹੱਤੇ ਨੌਜਵਾਨਾਂ ਨੂੰ ਤੁਸੀਂ ਲੈ ਜਾਓ ਪੁਲਿਸ ਕਸਟਡੀ 'ਚ ਤੇ ਉਹਨਾਂ ਨੂੰ ਕਹੋ ਅੱਗੇ ਮੂਹਰੇ ਲੱਗ ਕੇ ਭੱਜੋ ਤੇ ਮਾਰ ਦਿੰਦੇ ਪਿੱਛੋਂ। ਇਹ ਸਿਰਫ ਫੇਸ ਸੇਵਿੰਗ ਟੈਕਟਿਕ ਆ। ਇਹ ਜਿਹੜੀ ਝੂਠੇ ਐਨਕਾਊਂਟਰਾਂ ਦੀ ਪ੍ਰਣਾਲੀ ਹੈ, ਇਹ ਤਾਂ ਬਹੁਤ ਹੀ ਜ਼ਿਆਦਾ ਗੰਦੀ ਹੈ ਨਾ ਜੀ। This is highly condemnable ਔਰ ਮੈਨੂੰ ਲੱਗਦਾ ਕਿ ਜਿਹੜੀ ਨੈਕਸਟ ਗਵਰਨਮੈਂਟ ਬਣੇਗੀ, ਇਹ ਹਰ ਝੂਠੇ ਮੁਕਾਬਲੇ ਦਾ ਫੇਅਰ ਜਾਂਚ ਹੋਣੀ ਚਾਹੀਦੀ ਹੈ, ਜਿੰਨੇ ਵੀ ਕੀਤੇ, ਚਾਹੇ ਪਟਿਆਲੇ ਦਾ ਜਸਪ੍ਰੀਤ ਦਾ ਕੀਤਾ। ਸੋ ਇਸ ਕਰਕੇ ਸਾਰੇ ਪਾਸੇ ਫੇਲ ਤੇ ਫਰਾਡ ਸਰਕਾਰ ਹੈ ਔਰ ਜਿਹੜੇ ਇਹਨਾਂ ਦੇ ਦਿੱਲੀ ਦੇ ਆਗੂ ਨੇ, ਉਹ ਦਿੱਲੀਓਂ ਲੋਕਾਂ ਨੇ ਕੱਢ ਤੇ ਰਿਜੈਕਟ ਕਰਤੇ, ਉਹ ਸਾਡੇ ਸਿਰ ਤੇ ਆਣ ਕੇ ਬਿਠਾਏ ਹੋਏ ਨੇ। ਹੈਲੀਕਾਪਟਰ ਝੂਟ ਰਿਹਾ ਕੇਜਰੀਵਾਲ, what purpose does he have? What right does he have? ਔਰ ਕੱਲ ਭਗਵੰਤ ਮਾਨ ਸ਼ਰਾਬੀ ਹੋਲ ਹਾਲਤ 'ਚ, ਪੱਗ ਦਾ ਲੜ ਕਿਤੇ ਜਾ ਰਿਹਾ, ਆਪ ਕਿਤੇ ਜਾ ਰਿਹਾ, ਬੋਲ ਕੀ ਰਿਹਾ ਵਾ, ਤੇ SYL ਦੀ ਮੀਟਿੰਗ ਵਿੱਚ ਹਿੱਸਾ ਲਿਆ। ਅਖੇ ਜੀ ਚਨਾਬ ਤੋਂ ਪਾਣੀ ਅਸੀਂ ਲੈ ਲਾਂਗੇ। How can you do that? International treaty ਹੈ, ਤੁਸੀਂ ਪਾਕਿਸਤਾਨ ਤੋਂ ਕਨਾਲ ਬਣਾ ਲਓਗੇ? ਐਡੀ ਰਬਿਸ਼ ਆਰਗੂਮੈਂਟ ਪੇਸ਼ ਕਰਦਾ, ਆਪਣਾ ਮਜ਼ਾਕ ਉਡਾਉਂਦਾ ਸਾਰੇ ਕੇਂਦਰ 'ਚ। ਅੱਛਾ, ਮੰਨ ਲਿਓ ਚਨਾਬ ਤੋਂ ਤੁਹਾਨੂੰ ਕਹਿੰਦੇ ਚੰਗਾ ਜੀ ਨਹਿਰ ਬਣਾ ਲਓ, ਅੱਜ ਬਣ ਜੂਗੀ? ਸੋ ਤੁਸੀਂ ਆਪਣਾ ਇੱਕ ਸਟੈਂਡ ਲਓ ਕਿ ਜ਼ਮੀਨਾਂ ਲੋਕਾਂ ਦੀਆਂ ਵਾਪਸ ਹੋ ਚੁੱਕੀਆਂ। Sorry, we cannot in any manner allow this canal to be constructed. ਗੱਲ ਤਾਂ ਇੰਨੀ ਹੈ ਸਿਰਫ।
ਖਹਿਰਾ ਸਾਹਿਬ, ਇੱਕ ਪੁਸਤਕ ਹੈ ਜਿਹੜੀ ਉਹ ਮੁੱਖ ਮੰਤਰੀ ਹੋਰਾਂ ਨੇ, ਕੇਜਰੀਵਾਲ ਹੋਰਾਂ ਨੇ ਤੇ ਪੂਰੀ ਕੈਬਨਿਟ ਨੇ ਰਲ ਕੇ ਬੀਤੀ ਕੱਲ ਜਿਹੜੀ ਹੈਗੀ ਆ ਉਹ ਰਿਲੀਜ਼ ਕੀਤੀ ਹੈ ਕੇਜਰੀਵਾਲ ਮਾਡਲ ਤੇ।
ਓਏ ਹੁਣ ਯਾਰ ਗੱਲ ਸੁਣੋ, ਉਹ ਸਾਰਾ ਮੈਂ ਤੁਹਾਨੂੰ ਹੁਣ ਕੀ ਕਵਾਂ, ਇਹ ਹੁਣ ਪੁਸਤਕ ਨੂੰ Punjab ਦੇ ਸਾਰੇ ਸਕੂਲਾਂ 'ਚ, ਸਾਰੇ ਸਰਕਾਰੀ ਅਦਾਰਿਆਂ 'ਚ ਵੇਚਣਗੇ, ਉਹਨੂੰ ਲਵਾਉਣਗੇ ਘੱਟੋ ਘੱਟ ਆਪਣੀ ਵਾਹ ਵਾਹ ਖੱਟਣ ਲਈ, ਸ਼ਾਇਦ ਪੈਸੇ ਵੀ ਕਮਾ ਲੈਣ।
ਉਹ ਕਹਿੰਦੇ ਕਿ
ਅੱਛਾ, ਇਹਨਾਂ ਨੂੰ ਪੁੱਛੋ ਜਿਹੜੀ ਤੁਹਾਡੀ ਪਹਿਲਾਂ ਪੁਸਤਕ ਸੀ ਸਵਰਾਜ ਕਿੱਥੇ ਆ? ਹਮ तो बल्ब भी ਚੇਂਜ करेंगे ਨਾ, ਉਹ पूछ ਕੇ करेंगे ਕਿੱਥੇ ਆ ਸਵਰਾਜ, ਕਦੀ ਕਿਸੇ ਨੇ ਪੜ੍ਹੀ ਹੈ? ਕੇਜਰੀਵਾਲ ਨੇ ਆਪ ਪੜ੍ਹੀ ਹੈ? ਉਹਦੇ ਸਭ ਤੋਂ ਵੱਡਾ ਨੁਕਤਾ ਸੀ ਲੋਕਪਾਲ। Punjab ਦਾ ਲੋਕਪਾਲ ਤਾਂ ਟੁੱਥਲੈਸ ਆ, ਹੈ ਹੀ ਕੁਝ ਪੱਲੇ ਨਹੀਂਗਾ, ਕੋਈ ਸ਼ਿਕਾਇਤ ਹੀ ਨਹੀਂ ਕਰਨ ਜਾਂਦਾ। ਤੇ ਪਹਿਲਾਂ ਸਭ ਤੋਂ ਵੱਡਾ ਸਟਾਰ ਪੁਆਇੰਟ ਸੀ ਲੋਕਪਾਲ, ਉਹਦੇ ਤੇ ਅੰਦੋਲਨ ਹੋਇਆ ਸੀ ਰਾਨੇ ਦਾ। ਜਦ ਲੋਕਪਾਲ ਹੀ ਨਹੀਂ ਬਣਾਇਆ ਤੇ ਬਾਕੀ ਪੁਸਤਕਾਂ ਤੋਂ ਕੀ ਕਰਾਉਣਾ? ਸਾਰਾ ਫਰਾਡ ਹੈ।
ਬਹੁਤ ਬਹੁਤ ਧੰਨਵਾਦ। ਸੋ ਸੁਖਪਾਲ ਸਿੰਘ ਖਹਿਰਾ ਹੋਰਾਂ ਦੇ ਨਾਲ ਗੱਲਬਾਤ ਕੀਤੀ, ਵੱਖ-ਵੱਖ ਮੁੱਦਿਆਂ ਤੇ Punjab ਸਰਕਾਰ ਨੂੰ ਘੇਰਿਆ। ਉਹਨਾਂ ਨੇ ਕਿਹਾ ਕਿ 2 ਦਿਨ ਦਾ ਸੈਸ਼ਨ ਨਹੀਂ ਹੈਗਾ, ਬਲਕਿ ਸਿਰਫ ਇੱਕ ਦਿਨ ਦਾ ਸੈਸ਼ਨ ਹੈ, ਕਿਉਂਕਿ ਅੱਜ ਦਾ ਸੈਸ਼ਨ ਹੈ ਜਿਹੜਾ ਉਹ ਕੱਲ੍ਹ ਤੱਕ ਦੇ ਲਈ ਮੁਲਤਵੀ ਕਰ ਦਿੱਤਾ ਗਿਆ ਸ਼ਰਧਾਂਜਲੀਆਂ ਦੇਣ ਤੋਂ ਬਾਅਦ। ਹੋਰ ਵੀ ਬਹੁਤ ਸਾਰੇ ਵਿਧਾਇਕ ਇੱਥੇ ਪਹੁੰਚ ਰਹੇ ਨੇ, ਗੱਲਬਾਤ ਕਰਾਂਗੇ, ਤੁਸੀਂ ਜੁੜੇ ਰਹੋ Ajit WebTV ਦੇ ਨਾਲ। ਧੰਨਵਾਦ। Punjab ਸਰਕਾਰ ਦੇ ਵੱਲੋਂ 2 ਦਿਨ ਦਾ ਵਿਸ਼ੇਸ਼ ਸੈਸ਼ਨ ਹੈ ਜਿਹੜਾ ਉਹ Punjab ਵਿਧਾਨ ਸਭਾ ਦਾ ਬੁਲਾਇਆ ਗਿਆ। ਸੁਖਪਾਲ ਸਿੰਘ ਖਹਿਰਾ ਮੇਰੇ ਨਾਲ ਨੇ। ਖਹਿਰਾ ਸਾਹਿਬ, ਬੇਅਦਬੀ ਦੀਆਂ ਘਟਨਾਵਾਂ ਨੂੰ ਰੋਕਣ ਲਈ ਸਰਕਾਰ ਕਹਿੰਦੀ ਕਿ ਅਸੀਂ ਇਹ 2 ਦਿਨ ਦਾ ਵਿਸ਼ੇਸ਼ ਸੈਸ਼ਨ ਬੁਲਾਇਆ ਤਾਂ ਜੋ ਇੱਕ ਜਿਹੜੀ ਕਾਨੂੰਨੀ ਸਜ਼ਾ ਏ ਉਹ ਤੈਅ ਕੀਤੀ ਜਾ ਸਕੇ।
2 ਦਿਨ ਦੇ ਨਹੀਂਗਾ, ਇੱਕ ਦਿਨ ਦਾ ਹੀ ਹੈ ਅੱਜ ਤਾਂ ਇਹਨਾਂ ਨੇ 5 ਮਿੰਟ 'ਚ ਸ਼ਰਧਾਂਜਲੀਆਂ ਜਿਹੜੀਆਂ ਸੀਗੀਆਂ ਉਹ ਦੇ ਕੇ ਤੇ ਸੈਸ਼ਨ ਉਠਾਤਾ।
ਜੀ।
ਔਰ ਇਹ ਉਹ ਲੋਕ ਨੇ ਜਦੋਂ ਆਪੋਜੀਸ਼ਨ ਸੀ ਨਾ, ਇਹ ਕੋਠਿਆਂ ਤੇ ਚੜ੍ਹ ਕੇ ਰੌਲਾ ਪਾਉਂਦੇ ਸੀ, ਦੇਖੋ ਜੀ 1 ਕਰੋੜ ਰੁਪਇਆ ਸੈਸ਼ਨ ਦਾ ਲੱਗਦਾ ਇੱਕ ਦਿਨ ਤੇ, ਤੇ ਸਰਕਾਰ ਸਿਰਫ ਸ਼ਰਧਾਂਜਲੀ ਦੇ ਕੇ ਉਠਾ ਦਿੰਦੀ ਜੀ, ਅੱਧੇ ਘੰਟੇ ਦੀ ਬ੍ਰੇਕ ਦੇ ਕੇ, 15 ਮਿੰਟ ਦੀ ਬ੍ਰੇਕ ਦੇ ਉੱਤੇ ਬਿਜ਼ਨਸ ਕਰਨਾ ਚਾਹੀਦਾ। ਅੱਜ ਨਹੀਂ ਕੀਤਾ, ਰਹਿ ਗਿਆ ਇੱਕ ਦਿਨ। ਇਹ ਜਿਹੜਾ ਇੱਕ ਦਿਨ ਹੈ, ਇਹ ਬੇਸਿਕਲੀ ਮਜੀਠੀਏ ਦੇ ਅਰੈਸਟ ਨੂੰ ਲੈ ਕੇ ਵਾਹ ਵਾਹ ਖੱਟਣਾ ਤੇ ਭੰਡੀ ਕਰਨੀ ਆਪੋਜੀਸ਼ਨ ਦੇ, ਏਜੰਡਾ ਇਹਨਾਂ ਦਾ ਇਹ ਆ। ਜਿਹੜਾ ਬੇਅਦਬੀਆਂ ਦਾ ਲਾਅ ਆ ਨਾ, ਤੁਸੀਂ IPC ਜਿਹੜਾ ਹੁਣ BNS ਆ ਲਾਅ, ਉਹਨੂੰ ਤੁਸੀਂ ਅਮੈਂਡ ਨਹੀਂ ਕਰ ਸਕਦੇ। ਕੈਪਟਨ ਅਮਰਿੰਦਰ ਸਿੰਘ ਨੇ 2017 ਚ ਇਸ ਲਾਅ ਨੂੰ ਅਮੈਂਡ ਕਰਕੇ IPC ਨੂੰ ਇੱਕ ਬਿੱਲ ਪੇਸ਼ ਕਰਕੇ ਤੇ ਵਿਧਾਨ ਸਭਾ 'ਚ ਕਿਹਾ ਸੀਗਾ ਕਿ ਜਿਹੜੇ ਲੋਕ ਬੇਅਦਬੀਆਂ ਕਰਦੇ ਨੇ ਕਿਸੇ ਵੀ ਗ੍ਰੰਥ ਦੀ, ਉਹਨਾਂ ਨੂੰ ਉਮਰ ਕੈਦ ਹੋਣੀ ਚਾਹੀਦੀ ਹੈ। ਉਹ ਅੱਜ ਤੱਕ ਜਿਹੜਾ ਹੈ ਬਿੱਲ ਉਹ ਕਿਤੇ ਦਿੱਲੀ ਦੇ ਕਿਸੇ ਕੋਨੇ ਵਿੱਚ ਮਿੱਟੀ ਉਹਦੇ ਤੇ ਝੱਕ ਰਿਹਾ ਵਾ। ਇਹ ਹੁਣ ਸਿਰਫ ਲੋਕਾਂ ਨੂੰ ਦਿਖਾਉਣ ਲਈ ਕਿ 3.5 ਸਾਲ ਤੱਕ ਬੇਅਦਬੀ ਤੇ ਕੀਤਾ ਕੁਛ ਨਹੀਂ, ਸਾਰੇ ਅਫਸਰਾਂ ਨੇ ਜ਼ਮਾਨਤਾਂ ਕਰਾ ਲੀਆਂ, ਸਾਰੇ ਅਫਸਰਾਂ ਦੀਆਂ ਟਰਾਇਲਾਂ ਸਟੇ ਹੋ ਗਈਆਂ, ਟੋਟਲ ਫੇਲ ਹੋ ਗਏ। ਇਹਨਾਂ ਨੇ ਕਿਹਾ ਹੁਣ ਲੋਕਾਂ ਨੂੰ ਕੁਛ ਤਾਂ ਦਿਖਾਈਏ ਤੇ ਇੱਕ ਸੈਸ਼ਨ ਦੇ ਵਿੱਚ ਬਿੱਲ ਪੇਸ਼ ਕਰ ਦੇਣਗੇ। ਹੋ ਸਕਦਾ ਇਹ ਬਿੱਲ ਦੇ ਵਿੱਚ ਇਹ ਪੇਸ਼ ਕਰਨ ਕਿ ਉਮਰ ਕੈਦ ਜਾਂ ਈਵਨ ਕੈਪੀਟਲ ਪਨਿਸ਼ਮੈਂਟ। ਪਹਿਲੀ ਗੱਲ ਤਾਂ ਸਿੱਖਾਂ ਦੇ ਜਿਹੜਾ ਵੇ ਆਫ ਲਾਈਫ ਹੈ, ਟ੍ਰੈਡੀਸ਼ਨ, ਉਹਦੇ 'ਚ ਅਸੀਂ ਕੈਪੀਟਲ ਪਨਿਸ਼ਮੈਂਟ ਦੇ ਖਿਲਾਫ ਆ, ਮਨੁੱਖੀ ਅਧਿਕਾਰਾਂ ਦਾ ਘਾਣ ਆ, ਅਸੀਂ ਇਹਦੇ ਨਾਲ ਬਿਲਕੁਲ ਸਹਿਮਤ ਨਹੀਂ। ਅੱਛਾ, ਜੇ ਕਰ ਵੀ ਦੇਣਗੇ ਕੁਛ, ਉਹ ਪਿਆ ਰਹੂਗਾ ਜਿਵੇਂ 2018 ਦਾ, ਕਿੰਨੇ ਸਾਲ ਹੋ ਗਏ, 7 ਸਾਲ ਤੋਂ ਅਮਰਿੰਦਰ ਸਿੰਘ ਦਾ ਕਿਸੇ ਕੋਨੇ 'ਚ ਪਿਆ ਬਿੱਲ, ਇਹਨਾਂ ਦਾ ਵੀ ਪਿਆ ਰਹੂ। ਇਹ ਸਿਰਫ ਲੋਕ ਦਿਖਾਵੇ ਦੀ ਟੈਕਟ। ਹੁਣ ਆ ਜਾਓ ਤੁਸੀਂ ਲੈਂਡ ਪੂਲਿੰਗ।
25,000 ਕਿੱਲਾ ਅੱਜ ਅਖਬਾਰ 'ਚ ਆਇਆ ਵਾ ਕਿ 8000 ਕਿਸਾਨਾਂ ਚੋਂ ਸਿਰਫ 15 ਨੇ ਕਿਹਾ ਵਾ ਕਿ ਅਸੀਂ ਆਪਣੀ ਜ਼ਮੀਨ ਦੇਣ ਲਈ ਤਿਆਰ ਹਾਂ।
ਜੀ। ਜੀ
99.9999 ਨੇ ਰਿਜੈਕਟ ਕਰਤਾ, ਪਰ ਇਹ ਧੱਕੇ ਨਾਲ ਲੈਣਗੇ ਕਿਉਂਕਿ ਉਹਦੇ ਪਿੱਛੇ ਇਹਨਾਂ ਦੀ ਮਨਸ਼ਾ ਹੈ ਕਿਵੇਂ ਪੈਸੇ ਕਮਾਉਣੇ ਆ, ਜਿਵੇਂ ਮੋਹਾਲੀ ਦੇ ਸੈਕਟਰ ਕੱਟ ਕੇ ਇਕੱਠੀ ਕਰਕੇ ਜ਼ਮੀਨ ਤੇ ਕਿਵੇਂ ਲੈਂਡ ਮਾਫੀਆ ਨੂੰ ਦੇਣੀ ਤੇ ਆਪਣਾ ਕਮਿਸ਼ਨ ਲੈਣਾ, ਸਾਰੀ ਖੇਡ ਕਮਿਸ਼ਨ ਦੀ। ਅੱਗੇ ਆ ਜਾਓ, ਅਬੋਹਰ ਕਾਂਡ।
ਜੀ ਬਿਲਕੁਲ।
ਜਿਹੜਾ ਅਬੋਹਰ ਕਾਂਡ ਹੋਇਆ ਵਾ, ਉਹ ਬਹੁਤ ਲਾਅ ਐਂਡ ਆਰਡਰ ਦੀ ਗਿਰਾਵਟ ਵਾਲੀ ਸਿਚੁਏਸ਼ਨ ਆ ਕਿ ਇੱਕ ਬਿਜ਼ਨਸਮੈਨ ਨੂੰ ਗੈਂਗਸਟਰਸ ਸ਼ਰੇਆਮ ਦੱਸ ਕੇ ਕਹਿ ਕੇ ਮਾਰਦੇ ਨੇ।
ਜੀ
ਹੁਣ ਸਰਕਾਰ ਦੇ ਜਦੋਂ ਪਬਲਿਕ ਪ੍ਰੈਸ਼ਰ ਪਿਆ, ਇਹਨਾਂ ਨੇ ਕਿਹਾ ਕੁਛ ਤਾਂ ਕਰਨਾ ਹੀ ਆ, ਇਹਨਾਂ ਨੇ ਚੱਕ ਕੇ ਦੋ ਨੌਜਵਾਨਾਂ ਨੂੰ ਐਨਕਾਊਂਟਰ 'ਚ ਮਾਰਤਾ। ਪਹਿਲੀ ਪਾਰਟੀ ਦੇਖੀ ਆ ਜਿਹੜੀ ਪੋਸਟਰ ਜਾਰੀ ਕਰਕੇ ਕਹਿੰਦੀ ਆ ਕਿ ਬਹੁਤ ਵਧੀਆ ਕੰਮ ਕੀਤਾ। ਆਮ ਆਦਮੀ ਪਾਰਟੀ ਦਾ ਪ੍ਰਧਾਨ ਨੇ ਆਪਣੇ Facebook ਤੇ ਲਾਇਆ ਵਾ, ਬੜੀ ਬਹਾਦਰੀ। ਬਹਾਦਰੀ ਕਾਹਦੀ ਆ ਜੀ? ਨਿਹੱਤੇ ਨੌਜਵਾਨਾਂ ਨੂੰ ਤੁਸੀਂ ਲੈ ਜਾਓ ਪੁਲਿਸ ਕਸਟਡੀ 'ਚ।